ਨਾ ਤਾਂ ਕਿਸਾਨਾਂ ਨੇ ਅੰਦਾਜ਼ਾ ਲਾਇਆ ਵੀ ਜਦ ਮੁੱਖ ਮੰਤਰੀ ਇਹ ਕਹਿ ਕੇ ਉੱਠ ਕੇ ਚਲਾ ਗਿਆ ਵੀ ਲਾ ਲਓ ਜ਼ੋਰ ਜਿਹੜਾ ਲਾਉਣਾ ਹੈ, ਵੀ ਇਹ ਹੁਣ ਜ਼ਿਆਦਾ ਗੜਬੜ ਕਰੂ। ਤੇ ਉਹਨਾਂ ਨੇ ਆਪਦੀਆਂ ਦਿੱਕਤਾਂ ਦੱਸੀਆਂ ਨੇ ਵੀ ਜੇ ਅਸੀਂ MSP ਦਿੰਦੇ ਆਹ ਹੋ ਜੂ, ਆਹ ਹੋ ਜੂ। ਉਹ 3 ਮਹੀਨੇ ਕਿ 2 ਮਹੀਨੇ ਉਹਨਾਂ ਨੇ ਸਮਾਂ ਦੱਸਿਆ ਵੀ ਉਹ ਅਸੀਂ ਆਪਦੇ ਅਫਸਰਾਂ ਨਾਲ ਰਾਏ ਕਰਕੇ।
ਜੀ।
ਉਹਨਾਂ ਨੂੰ ਪੁੱਛੋ ਵੀ ਇੰਨੀ ਦੇਰ ਤੋਂ ਰਾਏ ਕਰਦੇ ਆਏ ਨੇ, ਹੁਣ ਤੱਕ ਰਾਏ ਨਹੀਂ ਕਰ ਸਕੇ। ਇਹ ਕਹਿ ਰਹੇ ਨੇ ਬਹੁਤ ਵਧੀਆ ਹੋ ਗਈ, ਉਧਰੋਂ ਮੋਰਚਾ ਚੱਕਿਆ ਜਾ ਰਿਹਾ।
ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ, ਇਹ ਕੀ ਇਹੋ ਜਿਹਾ ਬਦਲਾਅ ਲੈ ਕੇ ਆਉਣਾ ਚਾਹੁੰਦੇ ਸੀ?
ਨਹੀਂ, ਬਦਲਾਅ ਦੇ ਦੋ ਸਪੈਲਿੰਗ ਨੇ। ਅਸਲ 'ਚ ਭਗਵੰਤ ਮਾਨ ਨੂੰ ਪੰਜਾਬੀ ਤਾਂ ਘੱਟ ਆਉਂਦੀ ਹੈ, ਬੋਲਦਾ ਉਹ, ਉਹਨੂੰ ਮੈਨੂੰ ਲੱਗਦਾ ਸ਼ਬਦ ਜੋੜ ਨਹੀਂ ਆਉਂਦੇ।
ਹੂੰ।
ਇੱਕ ਹੁੰਦਾ ਬੱਬਾ ਦੱਦਾ ਲੱਲੇ ਨੂੰ ਕਰਨਾ ਬਦਲਾ, ਇੱਕ ਹੁੰਦਾ ਬਦਲਾ ਨਾਲ ਆੜਾ ਪਾਇਆ ਜਾਂਦਾ।
ਵਾਹ ਵਾਹ, ਹਾਂ, ਬਦਲਾ।
ਉਹ ਆੜੇ ਵਾਲਾ ਨਹੀਂ ਕਿਹਾ ਉਹਨੇ, ਬਦਲੇ ਵਾਲਾ ਕਿਹਾ ਵੀ ਮੈਂ ਬਦਲਾ ਲਊਂਗਾ, ਉਹ ਬਦਲਾ ਲੈ ਰਿਹਾ।
ਬਿਲਕੁਲ ਜੀ, ਬਦਲਾ ਲਊਂਗਾ।
ਭਗਵੰਤ ਮਾਨ ਬਿਲਕੁਲ ਇਹਨਾਂ ਦਾ ਕੁਹਾੜੇ ਦਾ ਦਸਤਾ ਬਣ ਰਿਹਾ। ਇਹ ਡਾਂਗ ਫੇਰ ਰਿਹਾ ਕਿਸਾਨਾਂ ਤੇ ਬਾਰ-ਬਾਰ। ਇਹਨਾਂ ਦੀਆਂ 100 ਗਲਤੀਆਂ, ਕਿਉਂਕਿ ਜਦ ਬੰਦਾ ਕੰਮ ਕਰਦਾ ਗਲਤੀਆਂ ਤਾਂ ਹੋਣੀਆਂ ਹੀ ਨੇ, ਕਈ ਇਹਨਾਂ ਦੇ ਜਾਣੇ ਜਾਣੇ ਵੀ ਹੁੰਦੀਆਂ ਨੇ, ਪਰ ਇਹਦੇ ਬਾਵਜੂਦ ਮੈਨੂੰ ਇਹੀ ਉਮੀਦ ਹੈ ਵੀ ਇਹ ਕਿਸਾਨ ਫੇਰ ਇਕੱਠੇ ਹੋਣ, ਇਹੀ ਹੀ ਬੰਦੇ ਪੰਜਾਬ ਨੂੰ ਬਚਾ ਸਕਦੇ ਨੇ।
ਬਿਲਕੁਲ। ਹੂੰ। ਜੀ।
ਹੁਣ ਹੋਰ ਕਿਸੇ ਕੋਲ ਕੋਈ ਤਾਕਤ ਨਹੀਂ, ਕਿਉਂਕਿ ਬਾਕੀ ਤਾਂ ਸਾਰੇ ਆਪਦਾ ਹਲਵੇ ਮੰਡੇ ਤੇ ਲੱਗੇ ਨੇ।
ਹੂੰ।
ਇਹ ਫੇਰ ਵੀ ਤਿਆਗ ਕਰਕੇ ਇਹਨਾਂ ਦੇ 100 ਦੋਸ਼ ਲਾ ਦੇਣਗੇ, ਇਹਨਾਂ ਨੇ ਇੰਨੇ ਪੈਸੇ ਇਕੱਠੇ ਕਰ ਲਏ ਜੀ, ਫਲਾਣਾ ਐ ਖਾ ਗਿਆ ਜੀ, ਲੱਗਦੇ ਹੋਣਗੇ।
ਬਿਲਕੁਲ। ਹੂੰ।
ਡਾਕਟਰੀ ਤੌਰ ਤੇ ਮੇਰੇ ਸਵਾਲ ਨੇ ਕਿ ਜਦ ਤੁਸੀਂ ਵਰਤਦੇ ਹੋ ਪੂਰਨ ਰੂਪ 'ਚ ਕੱਲਾ ਪਾਣੀ ਜਾਂ ਨਮਕ ਲੈ ਰਹੇ ਹੋ, ਤਾਂ ਤੁਹਾਡੇ ਸਰੀਰ 'ਚ ਕੁਝ ਬਦਲਾਅ ਆਉਣੇ ਹੀ ਆਉਣੇ ਨੇ।
ਹੂੰ। ਜੀ। ਜਿਵੇਂ ਕੱਲ ਪੀਸਫੁਲੀ ਧਰਨੇ ਨੂੰ ਹਨਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਨੂੰ ਨਹੀਂ ਲੱਗਦਾ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਕੀਤੀ ਗਈ ਆ ਪੰਜਾਬ ਗਵਰਨਮੈਂਟ ਵੱਲੋਂ? ਜੀ।
ਉਹਨਾਂ ਨੂੰ 20-20 ਕਿਲੋਮੀਟਰ ਘੁੰਮਣਾ ਪੈਂਦਾ ਸੀ, ਖਾਤੇ ਕਿਸਾਨਾਂ ਦੇ ਪਾਈ ਗਏ, ਬੈਰੀਕੇਡ ਸਰਕਾਰ ਨੇ ਲਾਏ ਨੇ, ਖਾਤੇ ਕਿਸਾਨਾਂ ਦੇ ਪਾਉਂਦੇ ਨੇ।
ਹੂੰ। ਬਿਲਕੁਲ।
ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਨਹੀਂ? ਤੁਸੀਂ ਕਹਿੰਦੇ ਪੀਸਫੁਲੀ ਚੱਕਿਆ, ਇਹ ਤਾਂ ਬੁਲਡੋਜ਼ਰ ਲੈ ਕੇ ਗਏ ਨੇ।
ਹੂੰ।
ਅੱਜ ਪੰਜਾਬ 'ਚ ਸਭ ਤੋਂ ਵੱਡਾ ਜਿਹੜਾ ਕਿਸੇ ਨੇ ਬੁਲਡੋਜ਼ਰ ਕਲਚਰ ਆਉਣ ਨਹੀਂ ਦਿੱਤਾ ਸੀ, ਇਹ ਪਹਿਲੀ ਵਾਰੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਹੈ। ਤੇ ਡੱਲੇਵਾਲ ਸਾਹਿਬ ਤਾਂ ਪੂਰੇ ਮਤਲਬ ਸਿੰਘ ਸਜੇ ਹੋਏ ਨੇ, ਤੇ ਉਹਨਾਂ ਨੂੰ ਤਾਂ ਫਰਜ਼ ਬਣਦਾ ਸੀ ਇਹ ਦੱਸਣਾ ਵੀ ਦੇਖੋ ਇਹ ਆਪ ਹੈ, ਜਿਹਨੇ ਦੇਖਣਾ ਦੇਖੋ।
ਹਾਂ। ਹੂੰ।
ਇਹਨਾਂ ਨੇ ਉੱਥੇ ਬੰਦਾ ਹੀ ਨਹੀਂ ਅੱਗੇ ਆਉਣ ਦਿੱਤਾ।
ਬਿਲਕੁਲ।
ਭਾਈ ਤੁਸੀਂ ਆਪਦੇ ਬੰਦਿਆਂ ਰਾਹੀਂ ਦੱਸ ਦਿਓ ਨਾ ਵੀ ਕੀ ਹੈ।
ਹੂੰ।
ਮੈਨੂੰ ਨਹੀਂ ਕੋਈ, ਉਹਨਾਂ ਨੇ ਮੈਨੂੰ ਕਿਹਾ ਜੀ ਮੈਂ ਰਿਪੋਰਟਾਂ ਭੇਜਿਆ, ਮੈਂ ਦੇਖੀ ਨਹੀਂ, ਇੱਕ ਰਿਪੋਰਟ ਆ ਤੁਹਾਡੀ, ਮੈਂ ਦੇਖ ਲਈ, ਉਹਦੇ ਚ ਆਹ ਹੈ।
ਬਿਲਕੁਲ। ਹਾਂ।
ਹੁਣ ਉਹ ਰਿਪੋਰਟ 'ਚ ਕੀ ਸੀ? ਉਹ ਰਿਪੋਰਟ ਭੇਜੀ ਤੇ ਉਹਦੇ ਵਿੱਚ ਉਹ ਚੀਜ਼ ਡਿਸਟਰਬ ਹੋਈ ਨਹੀਂ ਦਿਖੀ ਮੈਨੂੰ ਜਿਹੜੀ ਚੀਜ਼ ਭੁੱਖੇ ਰਹਿਣ ਕਰਕੇ ਡਿਸਟਰਬ ਹੁੰਦੀ ਹੈ।
ਗੜਗੱਜ ਸਾਹਿਬ ਦਾ ਵੀ ਬਿਆਨ ਆਇਆ ਵੀ ਪਿਛਲੇ ਦਿਨਾਂ ਵਿੱਚ ਜਿਵੇਂ ਦੀ ਪੁਲਿਸ ਕਾਰਵਾਈਆਂ ਕਰ ਰਹੀ ਆ, ਚਾਹੇ ਉਹ ਮਰਡਰ ਕਰ ਰਹੀ ਹੈ, ਚਾਹੇ ਐਨਕਾਊਂਟਰ ਕਰ ਰਹੀ ਆ, ਵੀ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਬਿਆਨ ਤੋਂ ਵੀ ਪੰਜਾਬ ਆ ਜਿਹੜਾ ਪੁਲਿਸ ਸਟੇਟ ਵੱਲ ਵੱਧ ਰਿਹਾ?
ਇਹ ਬਣਿਆ ਹੋਇਆ ਪੁਲਿਸ ਸਟੇਟ, ਅਨਾਰਕੀ ਇੱਥੇ ਫੈਲੀ ਹੋਈ ਹੈ, ਬੇਚੈਨੀ ਇੱਥੇ ਫੈਲੀ ਪਈ ਹੈ।
ਜੀ।
ਹੋਰ ਪੁਲਿਸ ਸਟੇਟ ਕੀ ਹੁੰਦੀ ਹੈ? ਨੈਟ ਤੁਸੀਂ ਬੰਦ ਕਰਤਾ, ਬੰਦਿਆਂ ਦਾ ਬੋਲਣਾ ਤੁਸੀਂ ਬੰਦ ਕਰਤਾ, ਉਹਨਾਂ ਦੀ ਮੂਵਮੈਂਟ ਤੁਸੀਂ ਹਿਲਾਤੀ, ਉਹਨਾਂ ਦੇ ਉੱਤੇ ਚੰਗੇ ਜਾਂ ਮਾੜੇ ਬੈਠੇ ਸੀ ਉਹ ਤੁਸੀਂ ਢਾਹ ਤੇ ਬੁਲਡੋਜ਼ਰ ਨਾਲ।
ਹੂੰ।
ਤੁਹਾਡਾ ਪੁਲਸੀਆ ਜਾ ਕੇ ਕਹਿੰਦਾ ਤੁਸੀਂ 500, ਅਸੀਂ 5000 ਹਾਂ।
ਹਾਂ।
ਉਹ ਕਹਿੰਦਾ ਅਸੀਂ 5000 ਹਾਂ। ਇਹ ਆਪਣੇ ਆਪ 'ਚ ਕਿਸੇ ਜਿੱਡਾ ਮਰਜ਼ੀ ਉਹ ਇਮਾਨਦਾਰ ਪੁਲਿਸ ਅਫਸਰ ਹੈ, ਮੇਰੇ ਹਿਸਾਬ ਨਾਲ ਉਹਨੇ ਆਪਣੇ ਪੁਲਿਸ ਅਫਸਰ ਦੇ ਕਿਰਦਾਰ ਤੋਂ ਬਾਹਰ ਜਾ ਕੇ
ਹੂੰ। ਬਿਲਕੁਲ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਕਿਸਾਨੀ ਅੰਦੋਲਨ ਨੂੰ ਲੈ ਕੇ, ਕਿਵੇਂ ਪੰਜਾਬ ਸਰਕਾਰ ਨੇ ਕਿਸਾਨੀ ਅੰਦੋਲਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਵੱਖ-ਵੱਖ ਕਿਸਾਨ ਆਗੂਆਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਭੇਜਿਆ ਗਿਆ। ਸੋ ਗੱਲਬਾਤ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਡਾਕਟਰ ਪਿਆਰੇ ਲਾਲ ਗਰਗ ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿਵੇਂ ਕਿਸਾਨੀ ਅੰਦੋਲਨ ਨੂੰ ਪੰਜਾਬ ਸਰਕਾਰ ਵੱਲੋਂ ਖਤਮ ਕਰਨ ਦੀ ਜਾਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਪੰਜਾਬ ਸਰਕਾਰ ਜਿਹੜੀ ਹੈ ਇਹ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਆਪਦਾ ਤਾਂ ਇਹਨਾਂ ਦਾ ਕੋਈ ਬਹੁਤਾ ਹੈ ਨਹੀਂ। ਇਹਨਾਂ ਨੇ ਪਹਿਲਾਂ ਜਿਹੜੇ ਦੂਜੇ ਕਿਸਾਨ ਸੀਗੇ ਜਿਨ੍ਹਾਂ ਨੇ ਇੱਥੇ ਚੰਡੀਗੜ੍ਹ 'ਚ 34 ਸੈਕਟਰ 'ਚ ਆ ਕੇ ਧਰਨਾ ਮਾਰਨਾ ਸੀ, ਉਹਨਾਂ ਨੂੰ ਰੋਕਿਆ ਬੁਰੀ ਤਰ੍ਹਾਂ।
ਜੀ।
ਉਹਨਾਂ ਨੂੰ ਇੱਥੇ ਮੀਟਿੰਗ ਕਰਦੇ Bhagwant Mann ਉੱਠ ਕੇ ਚਲੇ ਗਏ, ਚੰਗਾ ਫਿਰ ਲਾ ਲਓ ਜ਼ੋਰ ਜਿਹੜਾ ਲਾਉਣਾ। ਨਾ ਤਾਂ ਕਿਸਾਨਾਂ ਨੇ ਅੰਦਾਜ਼ਾ ਲਾਇਆ ਵੀ ਜਦ ਮੁੱਖ ਮੰਤਰੀ ਇਹ ਕਹਿ ਕੇ ਉੱਠ ਕੇ ਚਲਾ ਗਿਆ ਵੀ ਲਾ ਲਓ ਜ਼ੋਰ ਜਿਹੜਾ ਲਾਉਣਾ ਹੈ, ਵੀ ਇਹ ਹੁਣ ਜ਼ਿਆਦਾ ਗੜਬੜ ਕਰੂ, ਇਹਦਾ ਮਤਲਬ ਉਹਨਾਂ ਨੇ ਅੰਦਾਜ਼ਾ ਹੀ ਨਹੀਂ ਲਾਇਆ। ਉਹ ਕਹਿੰਦੇ ਜੀ ਸਾਨੂੰ ਤਾਂ ਸ਼ਾਇਦ ਐਂ ਸੀਗਾ ਵੀ ਉਹ ਮਾੜਾ ਮੋਟਾ ਰੋਕਣਗੇ ਰਸਤੇ, ਸਾਨੂੰ ਪਤਾ ਹੀ ਨਹੀਂ ਸੀ ਵੀ ਸਾਨੂੰ ਅਰੈਸਟ ਕਰ ਲਣਗੇ। ਉਹਨਾਂ ਨੂੰ ਕਿਸਾਨ ਭਵਨ 'ਚੋਂ ਅਰੈਸਟ ਕਰਦੇ ਫੇਰ ਨਾ ਪਤਾ ਲੱਗਿਆ।
ਹਾਂ।
ਇੱਥੇ 500 ਬੰਦਾ ਲੈ ਆਉਂਦੇ, ਲਿਆ ਸਕਦੇ ਸੀ, ਜਥੇਬੰਦੀ ਕੋਲ ਤਾਕਤ ਸੀ। 34 14 500 ਬੰਦਾ ਇੱਧਰੋਂ ਇੱਕ, ਕੋਈ ਇੱਧਰੋਂ ਆ ਰਿਹਾ, ਕੋਈ ਇੱਧਰੋਂ ਆ ਰਿਹਾ, ਇਕੱਠੇ ਹੋ ਜਾਂਦੇ ਕਿਸਾਨ, ਉਸੇ ਝੰਡੇ ਕੱਢ ਲੈਂਦੇ ਤੇ ਉਹ ਸਰਕਾਰ ਦੀ ਬੇਇੱਜ਼ਤੀ ਹੋ ਜਾਂਦੀ ਵੀ ਹਾਂ ਜੀ ਕਿਸਾਨ ਜਿੱਤ ਗਏ।
ਬਿਲਕੁਲ।
ਉਹ ਰਸਤੇ 'ਚ ਰੋਕ ਲਿਆ, ਇੱਥੇ ਤਾਂ ਹੁਣ ਤੇ ਚਾਰ ਬੰਦੇ ਆਏ ਸਾਰੇ, ਚਾਰ ਬੰਦੇ ਫਿਰ ਵੀ ਆ ਗਏ ਹਿੰਮਤ ਨਾਲ, ਤੇ ਉਦੋਂ ਡਾਂਗ ਪਈ।
ਬਿਲਕੁਲ। ਹਾਂ।
ਉਦੋਂ ਬਾਅਦ ਉਹਦੇ ਉੱਤੇ ਮੋਰਚੇ ਵਾਲਿਆਂ ਦਾ ਜਾਂ ਹੋਰ ਜਿੱਡਾ ਵੱਡਾ ਰਿਐਕਸ਼ਨ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ, ਬਲਕਿ ਸਰਕਾਰ ਮੀਟਿੰਗ ਕਰ ਰਹੇ ਨੇ ਕੁਝ ਦਿਨਾਂ ਬਾਅਦ ਹੀ। ਇਹ ਕਹਿੰਦੇ ਜੀ ਹੁਣ ਮੀਟਿੰਗ ਕਰਨ ਦਾ ਕੀ ਆ ਜੀ, ਵਿੱਚ ਸਰਕਾਰ ਪੰਜਾਬ ਸਰਕਾਰ ਦੇ ਨੁਮਾਇੰਦੇ ਬੈਠੇ ਨੇ, ਇਹਦਾ ਮਤਲਬ ਇਹਨਾਂ ਨੇ ਮੰਨ ਲਿਆ ਵੀ ਉਹ ਜੋ ਤੁਸੀਂ ਕਰਿਆ ਠੀਕ ਕਰਿਆ।
ਬਿਲਕੁਲ।
ਫਿਰ ਇਹਨਾਂ ਨਾਲ ਮੀਟਿੰਗ ਹੋ ਰਹੀ ਹੈ, ਇਹਨਾਂ ਦਾ ਸਵੇਰੇ ਦਾ ਹੀ ਰੌਲਾ ਪੈ ਰਿਹਾ ਸੀ ਵੀ ਅੱਜ ਧਰਨਾ ਚੱਕਿਆ ਜਾਣਾ। ਇਹ ਕਿਉਂ ਕਹਿੰਦੇ ਸੀ ਧਰਨਾ ਚੱਕਿਆ ਜਾਣਾ? ਕੀ ਇਹਨਾਂ ਨੂੰ ਆਏਂ ਸੀ ਵੀ ਮੀਟਿੰਗ ਦੇ ਵਿੱਚ ਨੋਟੀਫਿਕੇਸ਼ਨ ਹੱਥ 'ਚ ਫੜਾ ਦੇਣਗੇ ਵੀ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਤਾ? ਕਾਨੂੰਨ ਤਾਂ ਭਾਈ ਬਣਨਾ ਪਾਰਲੀਮੈਂਟ 'ਚ, ਲੋਕ ਸਭਾ 'ਚ, ਉਦੋਂ ਪਹਿਲਾਂ ਕੈਬਨਿਟ 'ਚ ਪਾਸ ਹੋਣਾ। ਤੇ ਤੁਸੀਂ ਅੱਜ ਹੀ ਕਿਵੇਂ ਸੋਚਦੇ ਹੋ ਵੀ ਖਤਮ ਹੋ ਜਾਊਗਾ ਧਰਨਾ? ਇਹਦਾ ਮਤਲਬ ਤੁਹਾਡੇ ਮਨ 'ਚ ਆਇਆ ਕਿਤੇ ਨਾ ਕਿਤੇ ਵੀ ਆਪਾਂ ਖਤਮ ਕਰਨਾ।
ਜੀ।
ਇਹ ਤੋਂ ਇੱਕ ਸ਼ੰਕਾ ਪੈਦਾ ਹੁੰਦੀ ਹੈ।
ਬਿਲਕੁਲ।
ਵੀਡੀਓ ਦੇ ਵਿੱਚ ਕਈ ਜਗ੍ਹਾ ਤੇ ਮੈਂ ਦੇਖ ਰਿਹਾ ਸੀ, ਉਹ ਕਹਿੰਦੇ ਜੀ ਸ਼ਾਇਦ ਅੱਜ ਖਤਮ ਹੋ ਜਾਏ। ਤੇ ਸਰਕਾਰ ਨੇ ਕੀ ਕਰਿਆ? ਸਰਕਾਰ ਨੇ ਦੋਨੇ ਪਾਸੇ ਜਾ ਕੇ, ਮੈਂ ਖਨੌਰੀ ਬਾਰਡਰ ਦਾ ਸੁਣ ਰਿਹਾ ਸੀ, ਉਹ ਪੁਲਿਸ ਅਫਸਰ ਕਹਿੰਦਾ ਸਿੱਧੂ, ਦੇਖੋ ਤੁਸੀਂ 500 ਅਸੀਂ 5000 ਹਾਂ, ਫਿਰ ਸੋਚ ਲਓ।
ਬਿਲਕੁਲ।
ਭਾਈ ਮੰਨ ਲਿਆ ਉਹਨੇ ਤੁਹਾਨੂੰ ਖਦੇੜਤਾ, ਤੁਹਾਡੀ ਤਾਂ ਤਾਕਤ ਬਹੁਤ ਹੈ, ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਬਹੁਤ ਵੱਡੀ ਤਾਕਤ ਹੈ ਇਹਦੀ ਪੂਰਾ ਮਾਝਾ ਦੁਆਬਾ ਇਹਦੇ ਕੋਲ ਕਾਫੀ ਵੱਡਾ ਹੈ ਤੇ ਮਨਜੀਤ ਰਾਏ ਉਹਦੇ ਕੋਲ ਦੁਆਬੇ 'ਚ ਬਹੁਤ ਉਹਦੀ ਤਾਕਤ ਹੈ।
ਜੀ। ਜੀ।
ਤੇ ਇੱਦਾਂ ਹੀ ਜਿਹੜੇ ਡੱਲੇਵਾਲ ਸਾਹਿਬ ਹੋਰੀ ਨੇ ਨਾਨ ਪੋਲੀਟੀਕਲ SKM, ਉਹਨਾਂ ਦੀ ਇੱਧਰ ਤਾਕਤ ਹੈ। ਪਰ ਇਹ ਤਾਂ ਚਿੜੀ ਨਹੀਂ ਫਟਕੀ। ਇਹ ਤੋਂ ਇਹ ਪਤਾ ਲੱਗਦਾ ਵੀ ਕਹਿੰਦੇ ਠੀਕ ਆ, ਜੇ ਦੂਜਿਆਂ ਨੇ ਤਾਂ ਫਿਰ ਕਿਹਾ ਵੀ ਚੰਗਾ ਅਸੀਂ ਦੇਖਾਂਗੇ, ਉੱਥੇ ਬੈਠੇ ਧਰਨੇ ਧੁਰਨੇ ਮਾਰੇ ਮਾੜੇ ਮੋਟੇ, ਇਹਨਾਂ ਤੋਂ ਵੀ ਨਹੀਂ ਕੁਛ ਕਰਿਆ। ਅੱਜ ਪਤਾ ਨਹੀਂ ਕੀ ਹੋਊਗਾ, ਜੇ ਤਾਂ 2 ਦਿਨਾਂ ਦੇਖਾਂਗੇ, ਕਿਉਂਕਿ ਅਰੈਸਟ ਕਰੇ ਰੱਖੇ ਨੇ ਲੀਡਰ ਤਾਂ ਖੈਰ ਲੀਡਰਾਂ ਦਾ ਉੱਡਾ ਉਹ ਨਹੀਂ। ਪਰ ਮੈਨੂੰ ਐਂ ਲੱਗਦਾ, ਮੈਂ ਕੱਲ੍ਹ ਸ਼ਾਮ ਨੂੰ 4 ਵਜੇ 5 ਵਜੇ ਦੀ ਵੀਡੀਓ ਕਰੀ ਹੋਈ ਇਹਨਾਂ ਦੀ, ਰਾਤ 12 ਕੁ ਵਜੇ ਦੇਖ ਰਿਹਾ ਸੀ।
ਜੀ।
ਉਹ 'ਚ ਲਿਖਿਆ ਤਾਂ ਇਹ ਸੀ ਵੀ 6 ਘੰਟੇ ਹੋਏ ਨੇ, ਪਰ ਉਹ 2 ਘੰਟੇ ਤਾਂ ਵੈਸੇ ਹੀ ਲੱਗ ਜਾਂਦੇ ਨੇ ਪਾਉਣ ਫੋਨ ਨੂੰ।
ਬਿਲਕੁਲ।
ਉਹਦੇ ਵਿੱਚ ਇਹ ਜਿਹੜੇ ਤਿੰਨ ਲੀਡਰ ਨੇ ਇਹ ਬੋਲ ਰਹੇ ਨੇ, ਜਿਹਦੇ ਵਿੱਚ ਆਪਣੇ ਸਰਵਣ ਸਿੰਘ ਪੰਧੇਰ ਤੇ ਉਹ ਕੋਹਾੜ ਤੇ ਇੱਕ ਉਹ ਤੀਜੇ ਜਿਹੜੇ ਨੇ ਇੱਧਰ ਮਾਲਵੇ ਵਾਲੇ, ਇਹਨਾਂ ਦੇ SKM ਦੇ, ਨਾਨ ਪੋਲੀਟੀਕਲ ਦੇ, ਮੇਰੇ ਦਿਮਾਗ 'ਚੋਂ ਨਾਮ ਨਿਕਲ ਜਾਂਦਾ ਉਹਨਾਂ ਦਾ।
ਜੀ। ਬਿਲਕੁਲ,
ਇਹ ਤਿੰਨੇ ਕਹਿ ਰਹੇ ਵੀ ਸਾਡੀ ਬੜੇ ਸੋਹਣੇ ਮਾਹੌਲ 'ਚ ਗੱਲ ਹੋ ਗਈ। ਤਿੰਨਾਂ ਨੇ ਵਾਰੀ-ਵਾਰੀ ਐਡਰੈਸ ਕਰਿਆ ਵੀ ਇਹ ਉਹਨਾਂ ਨੇ ਆਪਦੀਆਂ ਦਿੱਕਤਾਂ ਦੱਸੀਆਂ ਨੇ ਵੀ ਜੇ ਅਸੀਂ MSP ਦਿੰਦੇ ਆਹ ਹੋ ਜੂ, ਆਹ ਹੋ ਜੂ।
ਬਿਲਕੁਲ।
ਉਹ 3 ਮਹੀਨੇ ਕਿ 2 ਮਹੀਨੇ ਉਹਨਾਂ ਨੇ ਸਮਾਂ ਦੱਸਿਆ ਵੀ ਉਹ ਅਸੀਂ ਆਪਦੇ ਅਫਸਰਾਂ ਨਾਲ ਰਾਏ ਕਰਕੇ, ਉਹਨਾਂ ਨੂੰ ਪੁੱਛੋ ਵੀ ਇੰਨੀ ਦੇਰ ਤੋਂ ਰਾਏ ਕਰਦੇ ਆਏ ਨੇ, ਹੁਣ ਤੱਕ ਰਾਏ ਨਹੀਂ ਕਰ ਸਕੇ।
ਜੀ। ਬਿਲਕੁਲ।
ਇਹ ਕਹਿ ਰਹੇ ਨੇ ਬਹੁਤ ਵਧੀਆ ਹੋ ਗਈ, ਉਧਰੋਂ ਮੋਰਚਾ ਚੱਕਿਆ ਜਾ ਰਿਹਾ।
ਚੱਕਿਆ ਜਾ ਰਿਹਾ।
ਇਹ ਤੋਂ ਇਹ ਪਤਾ ਲੱਗਦਾ ਵੀ ਜਾਂ ਤਾਂ ਲੀਡਰਸ਼ਿਪ ਨੂੰ ਅਸੈਸਮੈਂਟ ਹੀ ਨਹੀਂ, ਅੰਦਾਜ਼ਾ ਹੀ ਨਹੀਂ ਵੀ ਕੀ ਹੋਣ ਵਾਲਾ,
ਬਿਲਕੁਲ।
ਤੇ ਜਾਂ ਫਿਰ ਜਿਹੜੇ, ਕਿਉਂਕਿ ਪੰਜਾਬ ਸਰਕਾਰ ਵੀ ਵਿੱਚ ਬੈਠੀ ਹੈ ਮੀਟਿੰਗ ਦੇ, ਜਾਂ ਤਾਂ ਹੋਵੇ ਨਾ।
ਜੀ।
ਜੇ ਹਮਲਾ ਕਰਨਾ ਉਹਨੂੰ ਕਹੋ ਵੀ ਅਸੀਂ ਤਾਂ ਅੱਜ ਤੁਹਾਡਾ ਮੋਰਚਾ ਚੁਕਾਉਣਾ, ਪਹਿਲਾਂ ਮੋਰਚਾ ਚੁੱਕੋ। ਇੱਥੇ ਦੂਜਿਆਂ ਨੂੰ ਕਹਿਤਾ ਉਹਨੇ, ਇਹਨਾਂ ਨੂੰ ਤਾਂ ਕਿਹਾ ਹੀ ਨਹੀਂ।
ਬਿਲਕੁਲ।
ਦੂਜਿਆਂ ਨੂੰ ਤਾਂ ਮੀਟਿੰਗ 'ਚ ਕਿਹਾ ਸੀ ਵੀ ਆਪਦਾ ਜਿਹੜੀ ਹੜਤਾਲ ਤੁਹਾਡੀ ਉਦੋਂ ਦੀ, ਜਿਹੜਾ ਆਉਣਾ ਇੱਥੇ ਬੰਦ ਕਰੋ।
ਜੀ।
ਜਦ ਉਹਨੇ ਕਿਹਾ ਸੀ ਉਹ ਨਹੀਂ ਬੰਦ ਕਰਨੀ, ਕਹਿੰਦਾ ਚੰਗਾ ਫਿਰ ਮੈਂ ਚੱਲਿਆ। ਉਹਨਾਂ ਤਾਂ ਅੰਦਾਜ਼ਾ ਨਹੀਂ ਲਾਇਆ ਵੀ ਇਹ ਚੱਲਿਆਂ ਦਾ ਮਤਲਬ ਕੀ ਹੈ।
ਜੀ।
ਪਰ ਇਹਨਾਂ ਨਾਲ ਤਾਂ ਧੋਖਾ ਹੋਇਆ, ਜਾਂ ਤਾਂ ਇਹਨਾਂ ਨੂੰ ਪਤਾ ਸੀ ਜਾਂ ਇਹਨਾਂ ਨੂੰ ਧੋਖਾ ਹੋਇਆ।
ਬਿਲਕੁਲ।
ਦੁਨੀਆ ਦੇ ਵਿੱਚ ਇਹ ਅਸੂਲ ਨੇ, ਦੋ ਦੇਸ਼ਾਂ ਦੀ ਲੜਾਈ ਚੱਲ ਰਹੀ ਹੁੰਦੀ ਹੈ, ਇਹਦੇ ਬਾਵਜੂਦ ਦੋ ਦੇਸ਼ਾਂ ਦੇ ਬੰਦਿਆਂ ਨੂੰ ਬੁਲਾ ਕੇ ਜਦ ਮੀਟਿੰਗ ਕਰਦੇ ਨੇ ਤਾਂ ਇਹ ਨਹੀਂ ਵੀ ਦੂਜੇ ਦੇਸ਼ ਦੇ ਬੰਦੇ ਨੂੰ ਚੱਕ ਕੇ ਅਰੈਸਟ ਕਰ ਲੈਣਗੇ।
ਬਿਲਕੁਲ।
ਅੱਤਵਾਦੀਆਂ ਨਾਲ ਲੜਾਈ ਚੱਲ ਰਹੀ ਹੁੰਦੀ ਹੈ ਸਰਕਾਰਾਂ ਦੀ, ਸਰਕਾਰਾਂ ਵਿੱਚ ਹੀ ਬੰਦੇ ਪਾ ਕੇ ਕਈ ਵਾਰ ਪੱਤਰਕਾਰਾਂ ਨੂੰ ਪਾਉਂਦੇ ਜਾਂ ਸਾਡੀ ਗੱਲ ਕਰਾ ਦਿਓ, ਉਹਦੇ ਸੇਫ ਲਾਂਘਾ ਕਹਿੰਦੇ ਨੇ।
ਹਾਂ ਬਿਲਕੁਲ। ਜੀ।
ਉਹ ਕਹਿੰਦੇ ਵੱਡੇ ਤੋਂ ਵੱਡਾ ਲੀਡਰ ਆਊਗਾ, ਤੁਸੀਂ ਉਹਦੀ ਅੱਖ ਵੱਲ ਨਹੀਂ ਦੇਖੋਗੇ, ਅੱਖ ਪੱਟ ਕੇ ਨਹੀਂ ਦੇਖੋਗੇ ਉਹਦੇ ਵੱਲ। ਜਿੱਦਾਂ ਅਸੀਂ ਕਹਾਂਗੇ ਉਹ ਆਏਗਾ, ਗੱਲ ਕਰੇਗਾ ਤੇ ਉਦਾਂ ਹੀ ਵਾਪਸ ਜਾਏਗਾ। ਜਦ ਤੱਕ ਉਹ ਆਪਦੇ ਟਿਕਾਣੇ ਤੇ ਨਹੀਂ ਪਹੁੰਚ ਜਾਂਦਾ, ਅਸੀਂ ਇਹ ਇਸ਼ਾਰਾ ਦੇਵਾਂਗੇ ਹੁਣ ਤੁਸੀਂ ਜੋ ਮਰਜ਼ੀ ਕਰ ਲਿਓ ਆਪਦਾ।
ਜੀ ਬਿਲਕੁਲ।
ਇਹਨਾਂ ਨੇ ਇੱਧਰੋਂ ਮੀਟਿੰਗ ਕਰ ਰਹੇ ਨੇ, ਉਸ ਤੇ ਪੁਲਿਸ ਫੌਜ ਭੇਜ ਰੱਖੀ ਹੈ। ਮੇਰਾ ਪਿੰਡ ਹੈ ਲੱਡਾ ਕੋਠੀ, ਉਹ ਅੱਜ ਮੈਂ ਪੜ੍ਹ ਰਿਹਾ ਸੀ ਅਖਬਾਰ 'ਚ ਵੀ ਲੱਡੇ ਕੋਠੀ ਉਹਨਾਂ ਨੇ ਸਾਰੇ ਸੰਗਰੂਰ ਦੀ ਖਨੌਰੀ ਲਿਜਾਣ ਵਾਸਤੇ ਉੱਥੇ ਬਹੁਤ ਜ਼ਿਆਦਾ ਪੁਲਿਸ ਇਕੱਠੀ ਕਰੀ ਹੋਈ ਸੀ।
ਜੀ। ਪੁਲਿਸ ਬੁਲਾ, ਹਾਂ ਬਿਲਕੁਲ।
ਹੁਣ ਪੁਲਿਸ ਕਿਤੇ ਮਿੰਟਾਂ 'ਚ ਇਕੱਠੀ ਹੋ ਗਈ।
ਜੀ।
ਸੋ ਜਿਹੜੀ ਲੀਡਰਸ਼ਿਪ ਇਹ ਵੀ ਨਹੀਂ ਦੇਖ ਸਕਦੀ ਵੀ ਕਰਨ ਕੀ ਚੱਲੇ ਨੇ, ਤੇ ਫਿਰ ਤਾਂ ਡਾਂਗਾਂ ਹੀ ਪਵਾਉਣੀਆਂ ਨੇ ਲੋਕਾਂ ਦੇ।
ਗਰਗ ਸਾਹਿਬ, ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ, ਇਹ ਕੀ ਇਹੋ ਜਿਹਾ ਬਦਲਾਅ ਲੈ ਕੇ ਆਉਣਾ ਚਾਹੁੰਦੇ ਸੀ ਉਹ?
ਨਹੀਂ, ਬਦਲਾਅ ਦੇ ਦੋ ਸਪੈਲਿੰਗ ਨੇ ਅਸਲ 'ਚ। ਭਗਵੰਤ ਮਾਨ ਨੂੰ ਪੰਜਾਬੀ ਤਾਂ ਘੱਟ ਆਉਂਦੀ ਹੈ, ਬੋਲਦਾ ਉਹ, ਉਹਨੂੰ ਮੈਨੂੰ ਲੱਗਦਾ ਸ਼ਬਦ ਜੋੜ ਨਹੀਂ ਆਉਂਦੇ।
ਜੀ।
ਇੱਕ ਹੁੰਦਾ ਬੱਬਾ ਦੱਦਾ ਲੱਲੇ ਨੂੰ ਕਰਨਾ ਬਦਲਾ, ਇੱਕ ਹੁੰਦਾ ਬਦਲਾ ਨਾਲ ਆੜਾ ਪਾਇਆ ਜਾਂਦਾ।
ਵਾਹ ਵਾਹ, ਹਾਂ ਬਦਲਾ।
ਉਹ ਆੜੇ ਵਾਲਾ ਨਹੀਂ ਕਿਹਾ ਉਹਨੇ, ਬਦਲੇ ਵਾਲਾ ਕਿਹਾ ਵੀ ਮੈਂ ਬਦਲਾ ਲਊਂਗਾ, ਉਹ ਬਦਲਾ ਲੈ ਰਿਹਾ।
ਬਿਲਕੁਲ। ਜੀ, ਬਦਲਾ ਲਊਂਗਾ, ਹਾਂ ਬਦਲਾ ਲੈ ਰਿਹਾ। ਤੇ ਅੱਜ ਵੀ ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਜਾ ਰਹੀਆਂ ਨੇ, ਬੱਸਾਂ ਰੋਕੀਆਂ ਜਾ ਰਹੀਆਂ ਨੇ, ਕਈ ਹਾਈਵੇਜ਼ ਜਾਮ ਕੀਤੇ ਜਾ ਰਹੇ ਨੇ। ਸਰ, ਤੁਹਾਨੂੰ ਲੱਗਦਾ ਵੀ ਜਿਹੜਾ ਕਿਸਾਨੀ ਅੰਦੋਲਨ ਆ ਉਹ ਫਿਰ ਮੁੜ ਰਾਹ ਤੇ ਆਊਗਾ?
ਕਿਹੜੇ ਕਿਸਾਨ ਰੋਕ ਰਹੇ ਨੇ?
ਸਿੱਧੂਪੁਰ ਜਿਹੜੀ ਕਿਸਾਨ ਅੰਦੋਲਨ ਦੀ ਜਥੇਬੰਦੀ ਆ, ਉਹਨਾਂ ਵੱਲੋਂ ਤਾਂ ਅੱਜ ਰੋਡ ਵੀ ਜਾਮ ਕੀਤੇ ਗਏ ਨੇ।
ਉਹ ਇੱਕ ਹੋਈ ਨਾ, ਉਹ ਡੱਲੇਵਾਲ ਸਾਹਿਬ ਵਾਲੀ ਆ ਉਹ ਸਿੱਧੂਪੁਰ ਤਾਂ।
ਹਾਂ ਹਾਂ ਬਿਲਕੁਲ।
ਹਾਂ ਠੀਕ ਹੈ।
ਬਾਕੀ ਕਿਉਂ ਨਹੀਂ?
ਨਹੀਂ, ਮੈਂ ਪੁੱਛਦਾ ਨਾ ਵੀ ਇਹਦਾ ਮਤਲਬ ਇੱਕ ਨੇ ਕਰਿਆ ਤੇ ਬਾਕੀ ਕਿੰਨੇ? ਉੱਥੇ ਤਾਂ ਕਈ 7-8 ਜਥੇਬੰਦੀਆਂ ਸੀ, ਉਹਨਾਂ ਨੇ ਜਾਮ ਕਰੇ?
ਜੀ। ਨਹੀਂ।
ਹਰਿਆਣੇ 'ਚ ਹੋਏ, ਇਹਦਾ ਮਤਲਬ ਨਹੀਂ, ਉਹ ਤਾਂ ਇਕੱਠੇ ਸੀਗੇ।
ਯੂਨਿਟੀ ਨਹੀਂ, ਏਕਤਾ ਕਿਉਂ ਨਹੀਂ? ਜੀ।
ਖਨੌਰੀ ਬਾਰਡਰ ਔਰ ਇੱਥੇ ਸ਼ੰਭੂ ਬਾਰਡਰ ਤੇ ਤਾਂ ਇਕੱਠੇ ਮੋਰਚਾ ਲੜਿਆ ਹੋਇਆ ਸੀ।
ਬਿਲਕੁਲ ਬਿਲਕੁਲ।
ਉਹ 'ਚ ਹਰਿਆਣੇ ਦੇ ਕਿਸਾਨ ਸੀਗੇ ਜਿੰਨੇ ਵੀ ਸੀਗੇ, ਹਰਿਆਣੇ 'ਚ ਕਿਤੇ ਰੁਕੀਆਂ ਨੇ?
ਨਹੀਂ।
ਸੋ ਇਹ ਤੋਂ ਇਹ ਪਤਾ ਲੱਗਦਾ ਹੈ ਵੀ ਉਹਨਾਂ ਨੇ ਇਹ ਮੂਵਮੈਂਟ ਨੂੰ ਖੱਖੜੀਆਂ ਕਰੇਲੇ ਲਹਿਰ ਨੂੰ ਕਰਿਆ।
ਜੀ।
ਉਹਦੇ 'ਚ ਭਗਵੰਤ ਮਾਨ ਕੇਂਦਰ ਦਾ ਮੋਹਰਾ ਬਣਿਆ। ਜਦ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਭਾਵੇਂ ਕਿ ਉਹ ਚਲਾ ਗਿਆ ਬੀਜੇਪੀ 'ਚ, ਉਹਦੀ ਘਰ ਵਾਲੀ ਵੀ ਚਲੀ ਗਈ, ਉਹਦੀ ਕੁੜੀ ਵੀ ਚਲੀ ਗਈ, ਸਾਰੇ ਚਲੇ ਗਏ, ਉਹਦਾ ਮੁੰਡਾ ਵੀ ਚਲਾ ਗਿਆ ਸ਼ਾਇਦ, ਪਰ ਇਹਦੇ ਬਾਵਜੂਦ ਉਹਨੇ ਕਿਸਾਨਾਂ ਤੇ ਡਾਂਗ ਨਹੀਂ ਫੇਰੀ ਸੀ।
ਬਿਲਕੁਲ। ਜੀ।
ਉਹ ਪੰਜਾਬ ਦੇ ਉਲਟ ਨਹੀਂ ਹੋਇਆ।
ਬਿਲਕੁਲ।
ਪਹਿਲਾਂ ਉਹਨੇ ਪੰਜਾਬ ਦੇ ਪਾਣੀ ਨੂੰ ਬਚਾਇਆ, 16 ਸਾਲ ਨਹੀਂ ਕੁਝ ਹੋਣ ਦਿੱਤਾ, ਨਹੀਂ ਤਾਂ ਹੁਣ ਨੂੰ ਐਸਵਾਈਐਲ ਬਣ ਜਾਂਦੀ।
ਬਿਲਕੁਲ। ਜੀ।
ਤੇ ਫਿਰ ਉਸਨੇ ਇਹਦੇ ਉੱਤੇ ਬਿਲਕੁਲ ਡਾਂਗ ਨਹੀਂ ਫੇਰੀ। ਭਗਵੰਤ ਮਾਨ ਬਿਲਕੁਲ ਇਹਨਾਂ ਦਾ ਕੁਹਾੜੇ ਦਾ ਦਸਤਾ ਬਣ ਰਿਹਾ, ਇਹ ਡਾਂਗ ਫੇਰ ਰਿਹਾ ਕਿਸਾਨਾਂ ਤੇ ਬਾਰ-ਬਾਰ।
ਜੀ।
ਤੇ ਪੰਜਾਬ ਨੂੰ ਬਚਾਉਣ ਵਾਸਤੇ ਅੱਜ ਕੋਈ ਕਹੀ ਜਾਵੇ, ਨਾ ਕੋਈ ਟ੍ਰੇਡ ਯੂਨੀਅਨ ਬਚਾ ਸਕਦੀ ਹੈ, ਨਾ ਕੋਈ ਵਪਾਰੀਆਂ ਦਾ ਵਰਗ ਬਚਾ ਸਕਦਾ ਹੈ, ਨਾ ਕੋਈ ਵਿਦਿਆਰਥੀਆਂ ਦਾ ਵਰਗ ਬਚਾ ਸਕਦਾ, ਕਿਉਂਕਿ ਆਪਦੀ ਆਪਦੀ ਡਫਲੀ ਵਜਾ ਰਹੇ ਨੇ ਆਪਦੇ ਆਪਦੇ ਕੰਮ ਵਾਸਤੇ।
ਜੀ। ਬਿਲਕੁਲ।
ਜਿੱਦੇ ਉਹਨਾਂ ਨੂੰ ਉਹ ਪੂਰਾ ਹੋ ਜਾਂਦਾ, ਉਹਦੇ ਹਟ ਜਾਂਦੇ ਨੇ।
ਜੀ।
ਗੱਲ ਵੀ ਉਨੀ ਮੰਗ ਤੱਕ ਹੀ ਸੀਮਤ ਹੈ। ਨਾ ਕੋਈ ਮੁਲਾਜ਼ਮ ਹਟਾ ਸਕਦਾ, ਨਾ ਆਹ ਸਿੱਖਾਂ ਦੇ ਜਿਹੜੇ ਹੈਗੇ ਨੇ ਆਪਸੀ ਝਗੜੇ ਇਹ ਹਟਾ ਸਕਦੇ ਨੇ।
ਬਿਲਕੁਲ।
ਕੋਈ ਮੰਗ ਨਹੀਂ ਕਰਦਾ। ਸਿਰਫ ਜੇ ਕੋਈ ਕੇਂਦਰ ਦੇ ਖਿਲਾਫ ਕਿ ਸੂਬੇ ਦੇ ਹੱਕ ਆ ਨੇ, ਕੇਂਦਰ ਨੇ ਕਾਨੂੰਨ ਕਿਵੇਂ ਬਣਾਤੇ, ਦੂਜਾ ਕਾਰਪੋਰੇਟ ਦੇ ਖਿਲਾਫ, ਅੰਬਾਨੀ ਅਡਾਨੀ ਦੇ ਖਿਲਾਫ ਜੇ ਕੋਈ ਬੋਲ ਰਿਹਾ ਹੈ, ਚਾਹੇ ਉਹ ਸ਼ੰਭੂ ਮੋਰਚੇ ਵਾਲੇ ਨੇ, ਚਾਹੇ ਉਹ ਆਪਣਾ ਖਨੌਰੀ ਮੋਰਚੇ ਵਾਲੇ ਨੇ, ਚਾਹੇ ਉਹ ਉਗਰਾਹਾਂ ਗਰੁੱਪ ਹੈ, ਚਾਹੇ ਉਹ ਰਾਜੇਵਾਲ ਸਾਹਿਬ ਗਰੁੱਪ ਹੈ, ਚਾਹੇ ਉਹ ਦਰਸ਼ਨਪਾਲ ਹੋਰਾਂ ਦਾ, ਚਾਹੇ ਉਹ ਡਕੌਂਦਾ ਗਰੁੱਪ ਹੈ, ਚਾਹੇ ਉਹ ਕਿਰਤੀ ਕਿਸਾਨ ਯੂਨੀਅਨ, ਉਹੀ ਬੋਲ ਰਹੇ ਨੇ।
ਜੀ। ਖਨੌਰੀ। ਜੀ। ਬਿਲਕੁਲ।
ਉਹ ਸਾਰੇ ਡਟ ਕੇ ਸੂਬੇ ਦੇ ਕਿਸਾਨੀ ਦੇ ਹੱਕਾਂ 'ਚ, ਕੇਂਦਰ ਤੇ ਸੂਬੇ ਦੇ ਹੱਕਾਂ ਦਾ ਜਿਹੜਾ ਤਵਾਜ਼ਨ ਉਹਦੇ ਉੱਤੇ ਵੀ ਰੌਲਾ ਪਾਉਂਦੇ ਵੀ ਤੁਸੀਂ ਕਿਵੇਂ ਬਣਾਤੇ ਕਾਨੂੰਨ ਇਹ।
ਬਿਲਕੁਲ।
ਤੇ ਉਹ ਜਿਹੜੀ ਕਾਰਪੋਰੇਟ ਲੌਬੀ ਹੈ, ਜਿਹੜੀ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ, ਉਹਦੇ ਖਿਲਾਫ ਵੀ ਬੋਲ ਰਹੇ ਨੇ।
ਜੀ।
ਇਹਨਾਂ ਦੇ 100 ਮਤਭੇਦ ਹੋਣ ਦੇ ਬਾਵਜੂਦ, ਇਹਨਾਂ ਦੀਆਂ 100 ਗਲਤੀਆਂ, ਕਿਉਂਕਿ ਜਦ ਬੰਦਾ ਕੰਮ ਕਰਦਾ ਗਲਤੀਆਂ ਤਾਂ ਹੋਣੀਆਂ ਹੀ ਨੇ, ਕਈ ਇਹਨਾਂ ਦੇ ਜਾਣੇ ਜਾਣੇ ਵੀ ਹੁੰਦੀਆਂ ਨੇ, ਪਰ ਇਹਦੇ ਬਾਵਜੂਦ ਮੈਨੂੰ ਇਹੀ ਉਮੀਦ ਹੈ ਵੀ ਇਹ ਕਿਸਾਨ ਫੇਰ ਇਕੱਠੇ ਹੋਣ, ਇਹੀ ਹੀ ਬੰਦੇ ਪੰਜਾਬ ਨੂੰ ਬਚਾ ਸਕਦੇ ਨੇ।
ਬਿਲਕੁਲ। ਜੀ।
ਹੁਣ ਹੋਰ ਕਿਸੇ ਕੋਲ ਕੋਈ ਤਾਕਤ ਨਹੀਂ ਹੈ, ਕਿਉਂਕਿ ਬਾਕੀ ਤਾਂ ਸਾਰੇ ਆਪਦਾ ਹਲਵੇ ਮੰਡੇ 'ਚ ਲੱਗੇ ਨੇ।
ਜੀ।
ਇਹ ਫੇਰ ਵੀ ਤਿਆਗ ਕਰਕੇ ਇਹਨਾਂ ਦੇ 100 ਦੋਸ਼ ਲਾ ਦੇਣਗੇ, ਇਹਨਾਂ ਨੇ ਇੰਨੇ ਪੈਸੇ ਇਕੱਠੇ ਕਰ ਲਏ ਜੀ, ਫਲਾਣਾ ਐ ਖਾ ਗਿਆ ਜੀ, ਲੱਗਦੇ ਹੋਣਗੇ।
ਬਿਲਕੁਲ। ਜੀ।
ਹੋ ਸਕਦਾ ਉਹਨਾਂ 'ਚ ਕੋਈ ਰੰਚ ਮੱਤ ਠੀਕ ਵੀ ਹੋਵੇ ਗੱਲ, ਉਹ ਇਹਨਾਂ ਦਾ ਕੰਮ ਹੈ ਦੱਸਣਾ। ਐਂ ਤਾਂ ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਵਰਤ ਰੱਖਿਆ ਸੀ, ਉਹ ਵਰਤ ਨੇ ਨੈਤਿਕਤਾ ਤਾਂ ਖਤਮ ਹੋ ਗਈ ਸੀ ਉਹਦੀ, ਕਿਉਂਕਿ ਲੋਕ ਸਵਾਲ ਕਰਦੇ, ਮੈਂ ਡਾਕਟਰ ਹਾਂ, ਵੀ 101 ਦਿਨ ਇੱਕ ਡਾਇਬਟਿਕ ਬੰਦਾ, ਮੈਨੂੰ ਨਹੀਂ ਪਤਾ ਉਹ ਡਾਇਬਟਿਕ ਹੈਗੇ ਜਾਂ ਨਹੀਂ ਹੈਗੇ, ਨਾ ਉਹਨਾਂ ਨੇ ਡਿਕਲੇਅਰ ਕਰਿਆ ਮੈਂ ਹਾਂ ਜਾਂ ਨਹੀਂ ਹਾਂ।
ਜੀ। ਬਿਲਕੁਲ। ਬਿਲਕੁਲ। ਹਾਂ,
ਲੋਕ ਕਹਿੰਦੇ ਉਹ ਡਾਇਬਟਿਕ ਹੈ, ਉਹ ਕਹਿੰਦੇ ਵੀ ਭਾਈ ਮੈਂ ਤਾਂ ਹੈ ਹੀ ਨਹੀਂ।
ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸੀ ਸਰ ਮਰਨ ਵਰਤ ਤੋਂ।
ਉਹ ਵਿਸ਼ਵਾਸ ਨਹੀਂ, ਨੈਤਿਕਤਾ ਕਰਕੇ ਵਿਸ਼ਵਾਸ ਹੁੰਦਾ ਨਾ।
ਬਿਲਕੁਲ।
ਲੋਕਾਂ ਨੂੰ ਲੱਗਾ 101 ਦਿਨ ਯਾਰ ਬੰਦਾ ਜਿੰਦਾ ਕਿਵੇਂ, ਇਹ ਇਤਿਹਾਸ ਦਿਖਾ ਦੇਣ ਵੀ 101 ਦਿਨ ਬੰਦਾ ਬਿਨਾਂ ਕੁਛ ਖਾਧੇ ਪੀਤੇ ਜਿੰਦਾ ਰਿਹਾ ਹੋਵੇ ਇਕੱਲੇ ਪਾਣੀ ਤੇ,
ਬਿਲਕੁਲ।
ਕੋਈ ਤਾਂ ਗੱਲ ਹੋਊਗੀ ਨਾ।
ਜੀ।
ਇਹਨਾਂ ਦੇ ਡਾਕਟਰ ਦਾ ਮੈਨੂੰ ਫੋਨ ਆਇਆ।
ਸਰ, ਕਈਆਂ ਨੇ ਇਲਜ਼ਾਮ ਵੀ ਲਾਏ ਵੀ ਡੱਲੇਵਾਲ ਸਾਹਿਬ ਤਾਂ ਦੇਖ ਸਕਦੇ ਰਹੇ ਨੇ ਉੱਥੇ।
ਨਹੀਂ, ਮੈਂ ਇਸ 'ਚ ਮੈਂ ਕਹਿੰਦਾ ਉਹਦਾ ਉਹ ਹੈ, ਇਲਜ਼ਾਮ ਤਾਂ ਕੋਈ ਵੀ ਲਾ ਦਿੰਦਾ। ਇਲਜ਼ਾਮ ਤਾਂ ਤੁਹਾਨੂੰ ਹੋਰ ਦੱਸ ਦਿੰਦਾ, ਇਲਜ਼ਾਮ ਲਾਉਣ ਵਾਲੇ ਕੀ ਕਰਦੇ ਨੇ।
ਹਾਂ। ਹਾਂ।
ਅਸੀਂ ਇੱਕ ਹੜਤਾਲ ਕਰਨੀ ਸੀ ਸਾਰੇ ਪੰਜਾਬ 'ਚ, ਤੇ ਖੰਨੇ ਇੱਕ ਲੜਕੀ ਨੇ ਕਿਹਾ ਵੀ ਮੈਂ ਨਹੀਂ ਹੜਤਾਲ ਕਰਨੀ।
ਜੀ। ਹੂੰ। ਅੱਛਾ।
ਨਾ ਫਗਵਾੜੇ ਉੱਥੇ ਸਾਡਾ ਇੱਕ ਆਰਗੇਨਾਈਜ਼ਿੰਗ ਸੈਕਟਰੀ ਸੀ, ਜਥੇਬੰਦਕ ਸਕੱਤਰ ਹੋ ਗਿਆ, ਤੇ ਉਹ ਉਹਨੂੰ ਬੁਲਾਇਆ ਵੀ ਕਹਿੰਦੀ ਮੈਂ ਨਹੀਂ ਕਰਨੀ ਹੜਤਾਲ।
ਹੂੰ।
ਉਹ ਕਹਿੰਦਾ, ਕਹਿੰਦੀ ਸਾਰੇ ਲੀਡਰ ਚੋਰ ਨੇ।
ਅੱਛਾ। ਹੂੰ।
ਉਹ ਕਹਿੰਦਾ ਵੀ ਤੂੰ ਬੀਬਾ ਤੈਨੂੰ ਪਤਾ ਇਹਦਾ ਜਨਰਲ ਸੈਕਟਰੀ ਕੌਣ ਹੈ?
ਜੀ।
ਕਹਿੰਦੀ ਹਾਂ। ਕਹਿੰਦਾ ਕੌਣ ਹੈ? ਕਹਿੰਦਾ ਪਿਆਰੇ ਲਾਲ ਗਰਗ।
ਹੂੰ।
ਕਹਿੰਦੇ ਤੈਨੂੰ ਉਹ ਵੀ ਚੋਰ ਲੱਗਦਾ?
ਅੱਛਾ।
ਕਹਿੰਦੇ ਉਹ ਤਾਂ ਨਸ਼ੇ ਕਰਦਾ।
ਅੱਛਾ।
ਉਹ ਕਹਿੰਦਾ ਤੈਨੂੰ ਕਿਵੇਂ ਪਤਾ ਨਸ਼ੇ ਕਰ?
ਹੂੰ।
ਕਹਿੰਦੀ ਬਿਨਾਂ ਨਸ਼ੇ ਕਰੇ ਇੰਨਾ ਬੋਲ ਹੀ ਨਹੀਂ ਸਕਦਾ।
<laughs> ਠੀਕ ਹੈ, ਬਿਲਕੁਲ।
ਦੱਸੋ ਕੀ ਕਹੋਗੇ? ਹੈਂ, ਮੇਰੀ ਮਾਂ ਬੱਸ 'ਚ ਜਾ ਰਹੀ ਸੀ, ਮੈਂ ਤੁਹਾਨੂੰ ਤਾਂ ਸੁਣਾਉਣਾ ਵੀ ਲੋਕ ਕਿਵੇਂ ਕਹਿ ਦਿੰਦੇ ਨੇ।
ਹੂੰ। ਜੀ। ਬਿਲਕੁਲ।
ਉਹ ਕਿਸੇ ਨੇ ਪੁੱਛਿਆ, ਉਹਨੇ ਦੱਸਿਆ ਵੀ ਆ ਇੱਕ ਮੇਰਾ ਮੁੰਡਾ ਡਾਕਟਰ ਹੈ ਪਰ ਅਜੇ ਵਿਆਹ ਨਹੀਂ ਕਰਾਇਆ, ਉਹ ਵੀ ਬਣਿਆ ਨਹੀਂ ਸੀ।
ਹੂੰ। ਹੂੰ। ਜੀ।
ਕਹਿੰਦੀ ਕੋਈ ਮੰਗ? ਕਹਿੰਦੀ ਮੰਗ ਤਾਂ ਹੈ ਨਹੀਂ।
ਹੂੰ।
ਕਹਿੰਦੀ ਬਾਣੀ ਉਹ ਸੱਚੀ ਮੁੱਚੀ? ਕਹਿੰਦੀ ਹਾਂ। ਕਹਿੰਦੀ ਮੁੰਡਾ ਸੱਚੀ ਮੁੱਚੀ ਡਾਕਟਰ ਹੈ?
ਹੂੰ।
ਕਹਿੰਦੀ ਹਾਂ, ਜਾ ਕੇ ਦੇਖ ਲੈ ਰਜਿੰਦਰ ਹਸਪਤਾਲ 'ਚ ਲੱਗਿਆ ਹੋਇਆ।
ਜੀ।
ਕਹਿੰਦੀ ਫਿਰ ਮੁੰਡੇ 'ਚ ਕੋਈ ਕੱਜ ਹੋਣੀ ਹੈ।
<laughs> ਅੱਛਾ।
ਸੋ ਇਸ ਕਰਕੇ ਲੋਕਾਂ ਦੀ ਬੋਲੀ ਨਹੀਂ, ਬਾਬੇ ਤੋਂ ਕਹਾ ਸੀ ਇਸ ਕਮੀਆਂ ਪੰਜ ਪੀਤੀਆਂ ਕਿਉਂ ਕਰ ਰੱਖਾਂ ਪੱਤ, ਜੇ ਬੋਲਾਂ ਤਾਂ ਆਖੇ ਬੁੜਬੁੜ ਕਰੇ ਬਹੁਤ, ਜੇ ਚੁੱਪ ਕਰਾਂ ਤਾਂ ਆਖੇ ਘੱਟ ਨਹੀਂ ਮੱਤ।
ਜੀ। ਹੂੰ। ਜੀ।
ਸੋ ਲੋਕ ਕੀ ਕਹਿੰਦੇ ਨੇ ਡੱਲੇਵਾਲ ਸਾਹਿਬ ਵਾਸਤੇ, ਉਹ ਨਹੀਂ ਮੈਂ ਮੰਨਣ ਨੂੰ ਤਿਆਰ, ਦੇਖ ਸਕਦੇ ਸੀ ਜੀ, ਕੱਲੀ ਦੇ ਕਿਵੇਂ ਬਚਾ ਦੂਗੀ।
ਹੂੰ। ਬਿਲਕੁਲ।
ਸੋ ਮੈਂ ਡਾਕਟਰੀ ਤੌਰ ਤੇ ਮੇਰੇ ਸਵਾਲ ਨੇ ਕਿ ਜਦ ਤੁਸੀਂ ਵਰਤਦੇ ਹੋ ਪੂਰਨ ਰੂਪ 'ਚ, ਕੱਲਾ ਪਾਣੀ ਜਾਂ ਨਮਕ ਲੈ ਰਹੇ ਹੋ, ਤਾਂ ਤੁਹਾਡੇ ਸਰੀਰ 'ਚ ਕੁਝ ਬਦਲਾਅ ਆਉਣੇ ਹੀ ਆਉਣੇ ਨੇ।
ਹੂੰ। ਜੀ। ਹੂੰ। ਹੂੰ।
ਆਹ ਦਰਖਤ ਦੀ ਆਪਾਂ ਜੜ ਹੈ ਜਿਹੜੀ 'ਚ ਪਾਣੀ ਖਾਦ ਸਾਰਾ ਬੰਦ ਕਰ ਦਈਏ, ਇਹਦੇ ਪੱਤੇ ਪੀਲੇ ਪੈਣਗੇ ਹੀ ਪੈਣਗੇ।
ਬਿਲਕੁਲ। ਹੂੰ।
ਉਹ ਥੋੜਾ ਲੇਟ ਹੋ ਸਕਦੇ ਨੇ, ਥੋੜਾ ਪਹਿਲਾਂ ਹੋ ਸਕਦੇ ਨੇ।
ਬਿਲਕੁਲ।
ਜਿਹੜੇ ਬਨਸਪਤੀ ਵਿਗਿਆਨੀ ਉਹਨਾਂ ਨੂੰ ਪਤਾ ਵੀ ਇੰਨੇ ਚਿਰ ਤਾਂ ਪੈਣੇ ਹੀ ਪੈਣੇ ਨੇ, ਇਦਾਂ ਹੀ ਡਾਕਟਰਾਂ ਨੂੰ ਪਤਾ।
ਹੂੰ।
ਸੋ ਉਹਨਾਂ ਦੇ ਸਰੀਰ 'ਚ ਉਹੇ ਜਿਹੇ ਬਦਲਾਅ, ਉਹੇ ਜਿਹਾ ਸਾਰਾ ਕੁਝ ਕਿਤੇ ਦੇਖਣ ਨੂੰ ਮਿਲਿਆ ਨਹੀਂ।
ਹੂੰ। ਜੀ।
ਉਹਦੇ ਵਾਸਤੇ ਇਹਨਾਂ ਦੀ ਡਿਊਟੀ ਸੀ ਦੱਸਣਾ। ਇਹਨਾਂ ਦੇ ਡਾਕਟਰ ਸਾਹਿਬਾਨ ਜਿਹੜੇ ਨੇ ਸਿਆਣੇ ਨੇ, ਸਵਾਈ ਮਾਨ ਸਿੰਘ, ਉਹਨਾਂ ਮੈਨੂੰ ਫੋਨ ਵੀ ਆ ਗੱਲ ਵੀ, ਮੈਂ ਕਿਹਾ ਜੀ ਇਹ ਤਾਂ ਕਹਿੰਦੇ ਜੀ ਅਸੀਂ ਉਹਨਾਂ ਨੂੰ ਦੱਸ ਦੇ ਰਹੇ ਹਾਂ।
ਹੂੰ। ਬਿਲਕੁਲ। ਹੂੰ।
ਮੈਂ ਜੇ ਤੁਸੀਂ ਉਹਨਾਂ ਨੂੰ ਦੱਸ ਦਿਓ, ਉਹਨਾਂ ਨੂੰ ਤੁਸੀਂ ਕਹਿ ਦਿੰਦੇ ਵੀ ਇਹ ਭਾਈ ਦੱਸਦੇ ਨਹੀਂ, ਇਹ ਦੱਸਣ।
ਹੂੰ। ਹਾਂ, ਬਿਲਕੁਲ।
ਸੋ ਇਹ ਨੈਤਿਕ ਜਿਹੜਾ ਸੀ ਪਾਰਟ, ਉਹ ਕਿਤੇ ਨਾ ਕਿਤੇ ਸੱਟ ਵੱਜੀ ਸੀ ਉਹਨੂੰ।
ਜੀ। ਜੀ। ਡਾਕਟਰ ਸਾਹਿਬ, ਜਿਵੇਂ ਕੱਲ ਪੀਸਫੁਲੀ ਧਰਨੇ ਨੂੰ ਹਨਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਨੂੰ ਨਹੀਂ ਲੱਗਦਾ ਹਿਊਮਨ ਰਾਈਟ ਦੀ ਵਾਇਲੇਸ਼ਨ ਕੀਤੀ ਗਈ ਹੈ ਪੰਜਾਬ ਗਵਰਨਮੈਂਟ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ?
ਦੇਖੋ ਗੱਲ ਇਹ ਹੈ ਵੀ ਪੁਲਿਸ ਵੱਲੋਂ ਤਾਂ ਵਾਇਲੇਸ਼ਨ ਪਹਿਲਾਂ ਹੀ ਕਰੀ ਗਈ ਹੈ, ਜਿੱਦਾਂ ਉਹਨਾਂ ਨੂੰ ਜਾਣ ਨਹੀਂ ਤਾਂ ਉਹ ਵੀ ਨਹੀਂ, ਨਹੀਂ, ਉਹ ਮੈਂ ਕਹਿੰਦਾ ਜਿੱਦ ਅੱਗੇ ਨਹੀਂ ਜਾਣ ਦਿੱਤਾ, ਇਹ ਵਾਇਲੈਂਸ ਨਹੀਂ ਸੀ, ਇਹ ਵਾਇਲੇਸ਼ਨ ਨਹੀਂ।
ਹੂੰ। ਕਿਉਂਕਿ ਸੰਵਿਧਾਨ ਤਾਂ ਸਾਰਿਆਂ ਨੂੰ ਪੀਸਫੁਲੀ। ਹੂੰ। ਜੀ। ਵਾਇਲੇਸ਼ਨ ਸੀ, ਬਿਲਕੁਲ।
ਬੈਰੀਕੇਡ ਕਿਹਨੇ ਲਾਏ ਸੀ?
ਪੁਲਿਸ ਨੇ।
ਫਿਰ ਇਹ ਵਾਇਲੇਸ਼ਨ ਨਹੀਂ ਸੀ। ਅਗਲੀ ਗੱਲ ਕਹਿੰਦੇ ਕਿ ਇਹਨਾਂ ਦੀ ਨਹੀਂ, ਜਿਹੜੇ ਲੰਘਣ ਵਾਲੇ ਸੀ ਉਹਨਾਂ ਨੂੰ 20-20 ਕਿਲੋਮੀਟਰ ਘੁੰਮਣਾ ਪੈਂਦਾ ਸੀ, ਖਾਤੇ ਕਿਸਾਨਾਂ ਦੇ ਪਾਈ ਗਏ।
ਜੀ। ਹੂੰ।
ਬੈਰੀਕੇਡ ਸਰਕਾਰ ਨੇ ਲਾਏ ਨੇ, ਖਾਤੇ ਕਿਸਾਨਾਂ ਦੇ ਪਾਉਂਦੇ ਨੇ।
ਜੀ। ਬਿਲਕੁਲ।
ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਨਹੀਂ ਸੀ।
ਹੂੰ।
ਫਿਰ ਉਹਨਾਂ ਨੂੰ ਕਈਆਂ ਨੂੰ ਤਾਂ ਗੁੱਸੇ 'ਚ, ਕਈਆਂ ਨੂੰ ਤਿਆਰ ਕਰਕੇ ਭੇਜਿਆ ਵੀ ਇਹਨਾਂ ਨਾਲ ਲੜਾਈ ਕਰਨ।
ਜੀ। ਜੀ।
ਸੋ ਇਸ ਕਰਕੇ ਵਾਇਲੇਸ਼ਨ ਸਟੇਟ ਨੂੰ ਇੱਕ ਸਟੇਟ ਕੋਲ ਇੱਕ ਹੱਕ ਹੈ, ਉਹ ਹੱਕ ਕੀ ਹੈ?
ਜੀ।
ਵਾਇਲੇਸ਼ਨ ਦਾ।
ਹੂੰ।
ਕੋਈ ਬੰਦਾ ਕਿਸੇ ਨੇ ਤਾਂ ਹੁਣ ਜਾਣ ਕੇ ਝੂਠੇ ਮੁਕਾਬਲੇ 'ਚ ਮਾਰ ਰਹੇ ਨੇ, ਸਟੇਟ ਨੂੰ ਤਾਂ ਫਾਂਸੀ ਦੇਣ ਦਾ ਹੱਕ ਹੈ।
ਜੀ।
ਤੁਸੀਂ ਦੱਸੋ, ਤੁਸੀਂ ਕਿਸੇ ਨੂੰ ਸਜ਼ਾ ਦੇ ਸਕਦੇ ਹੋ?
ਨਹੀਂ, ਬਿਲਕੁਲ ਵੀ ਨਹੀਂ।
ਸਿਰਫ ਸਟੇਟ ਦੇ ਸਕਦੀ ਹੈ।
ਹੂੰ।
ਸਟੇਟ 'ਚ ਵੀ ਮੁੱਖ ਮੰਤਰੀ ਸਜ਼ਾ ਨਹੀਂ ਦੇ ਸਕਦਾ।
ਸਟੇਟ 'ਚ ਵੀ ਜੁਡੀਸ਼ਰੀ ਦਊ, ਜੱਜ ਸਾਹਿਬ ਸਜ਼ਾ ਦੇਣਗੇ।
ਜੀ। ਜੀ।
ਇਹ ਆਪ ਹੀ ਪੁਲਿਸ ਹੀ ਦੇਣ ਲੱਗੀ।
ਬਿਲਕੁਲ।
ਪੁਲਿਸ ਹੀ ਫੜ ਕੇ ਕਹਿੰਦਾ ਮੁਕਾਬਲਾ ਕਰਤਾ, ਅਸੀਂ ਘਰ ਢਾਤਾ।
ਹਾਂ।
ਬਈ ਉਹ ਮਾੜਾ ਬੰਦਾ ਹੈ, ਉਹ ਇੱਥੇ ਵੀ ਤੁਸੀਂ ਕਹਿੰਦੇ ਪੀਸਫੁਲੀ ਚੱਕਿਆ, ਇਹ ਤਾਂ ਬੁਲਡੋਜ਼ਰ ਲੈ ਕੇ ਗਏ ਨੇ।
ਹੂੰ। ਬਿਲਕੁਲ।
ਅੱਜ ਪੰਜਾਬ 'ਚ ਸਭ ਤੋਂ ਵੱਡਾ ਜਿਹੜਾ ਕਿਸੇ ਨੇ ਬੁਲਡੋਜ਼ਰ ਕਲਚਰ ਆਉਣ ਨਹੀਂ ਦਿੱਤਾ ਸੀ, ਇਹ ਪਹਿਲੀ ਵਾਰੀ Bhagwant Mann ਸਰਕਾਰ ਲੈ ਕੇ ਆਈ ਹੈ।
ਹੂੰ। ਬਿਲਕੁਲ।
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਸੀ ਕਿਸਾਨੀ ਸਟਰਗਲ ਦੀ, ਤੁਹਾਡੀ ਤਾਂ ਖੈਰ ਉਨੀ ਉਮਰ ਵੀ ਦੁੱਗਣੀ ਵੀ ਨਹੀਂ, ਉਦੋਂ ਅੱਧੀ ਵੀ ਨਹੀਂ।
ਪੀਲਾ ਪੀਲਾ ਪੰਜਾ, ਹਾਂਜੀ। ਜੀ। ਜੀ। ਹੂੰ।
1960 'ਚ ਇੱਕ ਸਟਰਗਲ ਹੋਇਆ,
ਜੀ।
ਉਹਦਾ ਨਾਂ ਸੀ ਕਿਸਾਨਾਂ ਦਾ ਸਟਰਗਲ ਸੀ, ਭਾਖੜਾ ਡੈਮ ਬਣ ਗਈ ਸੀ, ਪ੍ਰਤਾਪ ਸਿੰਘ ਕੈਰੋਂ ਦਾ ਰਾਜ ਸੀ।
ਅੱਛਾ। ਹੂੰ। ਜੀ।
ਉਹਨੇ ਕਿਹਾ ਵੀ ਹੁਣ ਪੰਜਾਬ ਦਾ ਕਿਸਾਨ ਖੁਸ਼ਹਾਲ ਹੋ ਗਿਆ, ਪਾਣੀ ਮਿਲਣ ਲੱਗ ਗਿਆ, ਮਾਰੂ ਜ਼ਮੀਨਾਂ ਜਿਹੜੀ ਹੈ ਸਿੰਜੂ ਬਣ ਗਈ, ਤੇ ਹੁਣ ਮੈਂ ਇਹਨਾਂ ਇਹ ਖੁਸ਼ਹਾਲ ਹੋ ਗਿਆ, ਇਹ ਤੇ ਖੁਸ਼ ਹੈਸੀਅਤ ਟੈਕਸ ਲਾਉਣਾ, ਹੈਸੀਅਤ ਇਹਦੀ ਖੁਸ਼ਹਾਲ ਹੋ ਗਈ।
ਹੂੰ। ਜੀ। ਹਾਂ, ਅੱਛਾ। ਹੂੰ।
ਉਹਦਾ ਅੰਗਰੇਜ਼ੀ ਚ ਨਾਂ ਸੀ ਬੈਟਰਮੈਂਟ ਲੇਵੀ।
ਓਕੇ।
ਉਹਦੇ ਤੇ ਪੂਰੇ ਪੰਜਾਬ 'ਚ ਮੂਵਮੈਂਟ ਉੱਠ ਖੜੀ, ਲਹਿਰ ਉੱਠ ਖੜੀ।
ਹੂੰ। ਓਕੇ।
ਸਾਡੇ ਪਿੰਡੋਂ ਵੀ ਗਏ ਲੋਕ, ਜੇਲ੍ਹਾਂ ਭਰਤੀਆਂ।
ਜੀ।
3 ਮਹੀਨੇ ਉਹ ਅੰਦੋਲਨ ਚੱਲਿਆ, 11 ਬੰਦੇ ਮਰੇ ਉਹਦੇ 'ਚ, ਸ਼ਹੀਦ ਹੋਏ, ਮਰੇ ਨਹੀਂ, ਗੋਲੀਆਂ ਨਾਲ ਸ਼ਹੀਦ ਹੋਏ।
ਹੂੰ। ਹੂੰ। ਜੀ।
ਇਹਦੇ 'ਚ ਇੱਕੋ ਹੈ ਨਾ 11, 3 ਮਹੀਨਿਆਂ 'ਚ ਹੀ।
ਬਿਲਕੁਲ। ਓਕੇ। ਹੂੰ।
ਇੰਨੀ ਸਟੇਟ ਉਹ ਤਕੜੀ ਸੀ, ਲੋਕਾਂ ਨੇ ਇੱਟਾਂ ਰੱਖਣੀਆਂ ਸੀ, ਇੱਟਾਂ ਵਾਲਾ ਪਿੰਡ ਆ, ਉਸੇ ਇੱਟਾਂ ਰੱਖਣੀਆਂ ਵੀ ਚੰਗਾ ਆਵੇ ਪੁਲਿਸ ਦੇਖਾਂਗੇ।
ਹੂੰ।
ਸਾਡੇ ਪਿੰਡ ਤਹਿਸੀਲਦਾਰ ਤੇ ਥਾਣੇਦਾਰ ਆ ਗਏ ਵੀ ਜਿਹੜੇ ਬੰਦੇ ਅਰੈਸਟ ਹੋਣੇ ਉਹਨਾਂ ਦਾ ਬਲਦ ਬੱਚਾ ਜ਼ਮੀਨ ਕੁਰਕ ਕਰਨੀ ਹੈ, ਅਸੀਂ ਨਹੀਂ ਹੋਣ ਦਿੱਤੀ ਕੁਰਕ, ਅਸੀਂ ਭਜਾਤੇ।
ਅੱਛਾ। ਜੀ।
ਹਾਲਾਂਕਿ ਉਦੋਂ ਤਾਂ ਇੰਨਾ ਕਿਸਾਨ ਅੰਦੋਲਨ ਨਹੀਂ ਸੀ। ਜਦ ਲੋਕ ਚੇਤਨ ਹੁੰਦੇ ਨੇ, ਹੁਣ ਇਹਨਾਂ ਨਾਲ ਕਿੰਨੇ ਖੜੇ ਨੇ ਵੀ ਲੋਕ ਐ ਭਜਾ ਦੇਣ, ਕਿਉਂਕਿ ਇਹਨਾਂ ਨੇ ਇੰਨਾ ਲੰਬਾ ਉੱਥੇ ਬੈਠੇ ਰਹੇ।
ਹੂੰ। ਬਿਲਕੁਲ।
ਪਹਿਲਾਂ ਤਾਂ ਇਸੇ ਹੰਕਾਰ ਚ ਰਹੇ ਵੀ ਅਸੀਂ ਤਾਂ ਦੂਜਿਆਂ ਨਾਲ ਗੱਲ ਹੀ ਨਹੀਂ ਕਰਨੀ, ਜਦ ਪੁੱਛੋ ਅਸੀਂ ਨਹੀਂ ਕਰਨੀ, ਉਹਨਾਂ ਦੀ ਮਰਜ਼ੀ ਆ ਜਾਣ ਨਾ ਆ ਜਾਣ, ਹੌਲੀ ਹੌਲੀ ਗੱਲ ਕਰਨ ਦੀ ਗੱਲ ਕਰੀਏ ਉਹਦੇ ਚ ਹਿਸਾਬ।
ਜੀ। ਹਾਂ, ਬਿਲਕੁਲ, ਯੂਨਿਟੀ ਨਹੀਂ ਸੀ। ਜੀ।
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਇੱਕ ਪਾਸੇ ਜਿੱਥੇ ਕਿਸਾਨਾਂ ਨੇ ਆਪਣੀ ਯੂਨਿਟੀ ਤੋੜ ਕੇ ਨੈਤਿਕਤਾ ਦੇ ਤੌਰ ਦੇ ਉੱਤੇ ਦਿਖਾਤਾ ਵੀ ਸਾਨੂੰ ਨਾ ਤਾਂ ਲੋਕਾਂ ਦੀ ਪਰਵਾਹ ਹੈ, ਲੋਕ ਜਿੰਨਾ ਮਰਜ਼ੀ ਤੰਗ ਹੋਣ, ਸਾਨੂੰ ਨਾ ਏਕਤਾ ਦੀ ਪਰਵਾਹ ਹੈ, ਨਾ ਸਾਨੂੰ ਇਸ ਗੱਲ ਦੀ ਪਰਵਾਹ, ਜੋ ਅਸੀਂ ਕਹਿੰਦੇ ਉਹੀ ਕਰਦੇ ਹਾਂ।
ਹੂੰ। ਜੀ। ਹਾਂ। ਬਿਲਕੁਲ। ਹੂੰ। ਅੱਛਾ।
ਬਾਬੇ ਨੇ ਕਿਹਾ ਜਿਨ ਮਨ ਹੋਰ ਮੁਖ ਹੋਰ ਸੇ ਕੰਧ ਕੱਚਾ।
ਜੀ, ਬਿਲਕੁਲ।
ਤੇ ਡੱਲੇਵਾਲ ਸਾਹਿਬ ਤਾਂ ਪੂਰੇ ਮਤਲਬ ਸਿੰਘ ਸਜੇ ਹੋਏ ਨੇ, ਤੇ ਉਹਨਾਂ ਨੂੰ ਤਾਂ ਫਰਜ਼ ਬਣਦਾ ਸੀ ਇਹ ਦੱਸਣਾ ਵੀ ਦੇਖੋ ਇਹ ਆਪ ਹੈ, ਜਿਹਨੇ ਦੇਖਣਾ ਦੇਖੋ।
ਹਾਂ। ਹੂੰ।
ਇਹਨਾਂ ਨੇ ਉੱਥੇ ਬੰਦਾ ਹੀ ਨਹੀਂ ਅੱਗੇ ਆਉਣ ਦਿੱਤਾ।
ਬਿਲਕੁਲ।
ਭਾਈ ਤੁਸੀਂ ਆਪਦੇ ਬੰਦਿਆਂ ਰਾਹੀਂ ਦੱਸ ਦਿਓ ਨਾ ਵੀ ਕੀ ਹੈ, ਮੈਨੂੰ ਨਹੀਂ ਕੋਈ।
ਹੂੰ। ਹੂੰ।
ਉਹਨਾਂ ਨੇ ਮੈਨੂੰ ਕਿਹਾ ਜੀ ਮੈਂ ਰਿਪੋਰਟ ਭੇਜਿਆ, ਮੈਂ ਦੇਖੀ ਨਹੀਂ, ਇੱਕ ਰਿਪੋਰਟ ਹੈ ਤੁਹਾਡੀ, ਮੈਂ ਦੇਖ ਲਈ, ਉਹਦੇ ਚ ਆਹ ਹੈ।
ਬਿਲਕੁਲ। ਹਾਂ।
ਹੁਣ ਉਹ ਰਿਪੋਰਟ 'ਚ ਕੀ ਸੀ ਸੁਣ ਲਓ।
ਜੀ।
ਉਹ ਰਿਪੋਰਟ ਭੇਜੀ ਤੇ ਉਹਦੇ ਵਿੱਚ ਉਹ ਚੀਜ਼ ਡਿਸਟਰਬ ਹੋਈ ਨਹੀਂ ਦਿਖੀ ਮੈਨੂੰ ਜਿਹੜੀ ਚੀਜ਼ ਭੁੱਖੇ ਰਹਿਣ ਕਰਕੇ ਡਿਸਟਰਬ ਹੁੰਦੀ ਹੈ।
ਓਕੇ।
ਜੇ ਉਹ ਨਹੀਂ ਡਿਸਟਰਬ ਹੋਈ ਤਾਂ ਮਤਲਬ ਰਿਪੋਰਟ ਜਾਂ ਤਾਂ ਮੈਨੀਪੂਲੇਟਡ ਹੈ, ਮੈਨੂੰ ਤਾਂ ਪਤਾ ਨਹੀਂ ਕਿਹੀ ਜਿਹੀ ਰਿਪੋਰਟ ਹੈ।
ਹੂੰ।
ਤੁਸੀਂ ਜੱਗਰ ਕਿਉਂ ਨਹੀਂ ਕਰਦੇ ਵੀ ਜਿਹਨੇ ਸੈਂਪਲ ਲੈ ਕੇ ਕਰਨਾ ਕਰ ਲਓ ਨਾ ਭਾਈ, ਸਰਕਾਰ ਆਪਦਾ ਬੋਰਡ ਬਣਾ ਦੇ, ਉਹ ਸੈਂਪਲ ਲੈ ਲੈ, ਉਹ ਲੋਕਾਂ ਨੂੰ ਜੱਗਰ ਕਰ ਦੇ।
ਹਾਂ। ਹੂੰ।
ਦੂਜਾ, ਲੋਕ ਕਹਿੰਦੇ ਨੇ ਵੀ ਉਹ ਕੈਂਸਰ ਦਾ ਪੇਸ਼ੈਂਟ ਨੇ, ਉਹ ਡਾਇਬਟਿਕ ਨੇ, ਤੁਸੀਂ ਜੱਗਰ ਕਰੋ ਵੀ ਦੇਖੋ ਇਹ ਗਲਤ ਗੱਲ ਹੈ, ਕੋਈ ਉਹ ਕੈਂਸਰ ਦੇ ਪੇਸ਼ੈਂਟ ਨਹੀਂ, ਕੋਈ ਉਹ ਨਹੀਂ।
ਬਿਲਕੁਲ
ਮੈਨੂੰ ਸਵਾਲ ਪੁੱਛਦੇ ਲੋਕ ਵੀ ਜੀ ਕੈਂਸਰ 'ਚ ਕਿਤੇ ਭੁੱਖੇ ਰਹਿਣ ਨਾਲ ਕਹਿੰਦੇ ਨੇ ਕੈਂਸਰ ਠੀਕ ਹੋ ਜਾਂਦਾ ਹੈ, ਵੀ ਕਿਤੇ ਇਸੇ ਕਰਕੇ ਤਾਂ ਨਹੀਂ ਵਰਤ ਰੱਖਿਆ।
ਬਿਲਕੁਲ।
ਉਹ ਮੈਂ ਯਾਰ ਬੜੇ ਲੋਕ ਕਹਿੰਦੇ ਨੇ, ਇੱਥੇ ਆਰਟੀਕਲ ਵੀ ਟ੍ਰਿਬਿਊਨ 'ਚ ਲੱਗੇ ਸੀ, ਮੈਂ ਉਹਦੇ ਕਾਊਂਟਰ ਵੀ ਲਿਖਿਆ ਸੀ ਵੀ ਭੁੱਖੇ ਰਹਿਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਮਾੜਾ ਮੋਟਾ ਫਰਕ ਪੈ ਜਾਂਦਾ ਭੁੱਖੇ, ਕਿਉਂਕਿ ਸੈੱਲ।
ਗਰਗ ਸਾਹਿਬ, ਗੜਗੱਜ ਸਾਹਿਬ ਦਾ ਵੀ ਬਿਆਨ ਆਇਆ ਵੀ ਪਿਛਲੇ ਦਿਨਾਂ ਵਿੱਚ ਜਿਵੇਂ ਦੀ ਪੁਲਿਸ ਕਾਰਵਾਈਆਂ ਕਰ ਰਹੀ ਆ, ਚਾਹੇ ਉਹ ਮਰਡਰ ਕਰ ਰਹੀ ਆ ਚਾਹੇ ਐਨਕਾਊਂਟਰ ਕਰ ਰਹੀ ਆ, ਵੀ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਬਿਆਨ ਤੋਂ ਵੀ ਪੰਜਾਬ ਆ ਜਿਹੜਾ ਪੁਲਿਸ ਸਟੇਟ ਵੱਲ ਵੱਧ ਰਿਹਾ?
ਨਹੀਂ ਤਾਂ ਵਧਿਆ ਪਿਆ, ਵੱਧ ਕੀ ਰਿਹਾ ਇਹ ਬਣਿਆ ਹੋਇਆ ਪੁਲਿਸ ਸਟੇਟ, ਅਨਾਰਕੀ ਇੱਥੇ ਫੈਲੀ ਹੋਈ ਹੈ, ਬੇਚੈਨੀ ਇੱਥੇ ਫੈਲੀ ਪਈ ਹੈ।
ਜੀ।
ਹੋਰ ਪੁਲਿਸ ਸਟੇਟ ਕੀ ਹੁੰਦੀ ਹੈ? ਭਗਵੰਤ ਮਾਨ ਨੇ ਸਾਰੀ ਥਾਂ ਤੇ ਕਿਸਾਨਾਂ ਤੇ ਡੰਡਾ ਫੇਰਤਾ।
ਬਿਲਕੁਲ।
ਜਿਹੜੇ ਬੰਦੇ ਦੇ ਉੱਤੇ ਇਹਨਾਂ ਨੇ ਕਹਿਤਾ ਵੀ ਇਹ ਨਸ਼ਾ ਤਸਕਰ ਹੈ ਉਹਦਾ ਘਾਟਾ ਸੀ, ਚਾਹੇ ਉਹ ਹੈ ਚਾਹੇ ਨਹੀਂ ਹੈ।
ਜੀ, ਹਾਂ, ਬਿਲਕੁਲ।
ਉਹ ਬੱਚੇ ਅੰਦਰ ਬੈਠੇ ਜਾਂ ਬੁਲਡੋਜ਼ਰ ਲੈ ਕੇ ਢਾਤੇ। ਜਿਹੜੇ ਬੰਦੇ ਨੂੰ ਕਹਤਾ ਇਹਨੇ ਬੰਦਾ ਮਾਰਿਆ ਹੈ ਜਾਂ ਇਹਨੇ ਗੁਰਦੁਆਰੇ 'ਚ ਕੋਈ ਸੁੱਟਿਆ ਹੈ ਜਾਂ ਇਹਨੇ ਕਿਸੇ ਮੰਦਿਰ ਦੀ ਬੇਅਦਬੀ ਕਰੀ ਹੈ, ਉਹਦੇ ਖੱਬੀ ਲੱਤ 'ਚ ਗੋਲੀ ਮਾਰਤੀ, ਕਹਿੰਦੇ ਮੁਕਾਬਲਾ ਹੋ ਗਿਆ। ਹੋਰ ਪੁਲਿਸ ਸਟੇਟ ਕੀ ਹੁੰਦੀ ਆ ਬਈ? ਜਿਹੜਾ ਕੋਈ ਬੋਲਦਾ ਮੀਡੀਆ ਨੂੰ ਮੁੱਲ ਲਈ ਜਾਂਦੇ ਨੇ, ਜਿਹੜਾ ਮੀਡੀਆ ਬੋਲਦਾ ਉਹਨੂੰ ਕਹਿੰਦੇ YouTube ਬੰਦ ਕਰ ਦੇ। ਕੱਲ ਇਹਨਾਂ ਨੇ ਇੰਟਰਨੈਟ ਬੰਦ ਕਰਿਆ। ਮੈਂ ਪਟਿਆਲੇ ਗਿਆ ਹੋਇਆ ਸੀ ਪਰਚਾਂਸ, ਉਹ ਮੈਂ ਦੇਖਣਾ ਸੀ ਰਸਤਾ, ਇੱਥੋਂ ਜਾਂਦੇ ਹੋਏ ਬੜਾ ਰਸ਼ ਸੀਗਾ, ਆਉਂਦੇ ਹੋਏ ਮੈਂ ਆਖਿਆ ਵੀ ਮੈਂ ਦੇਖਦਾ ਵੀ ਰਸਤਾ ਠੀਕ ਹੈ, ਜਿਹਨੇ ਬੰਦੇ ਨੇ ਮੇਰੇ ਨਾਲ ਆਉਣਾ ਸੀ ਗੱਡੀ, ਕਹਿੰਦਾ ਤੁਸੀਂ ਦੇਖ ਲਓ, ਉਹ ਮੇਰਾ ਨੈਟ ਹੀ ਨਾ ਚੱਲੇ। ਉਹ ਜਦ ਮੈਂ ਦੇਖਿਆ ਮੈਸੇਜ ਆਇਆ ਹੋਇਆ ਵੀ ਸਰਕਾਰ ਦੇ ਕਹਿਣ ਤੇ ਇਹ ਨੈਟ ਹੈ ਜਿਹੜਾ ਬੰਦ ਕਰਿਆ ਗਿਆ ਇਸ ਏਰੀਏ 'ਚ।
ਹਾਂ,
ਨੈਟ ਇਹਨਾਂ ਨੇ ਬੰਦ ਕਰਤਾ। ਹੋਰ ਪੁਲਿਸ ਸਟੇਟ ਕੀ ਹੁੰਦੀ ਹੈ? ਨੈਟ ਤੁਸੀਂ ਬੰਦ ਕਰਤਾ, ਬੰਦਿਆਂ ਦਾ ਬੋਲਣਾ ਤੁਸੀਂ ਬੰਦ ਕਰਤਾ, ਉਹਨਾਂ ਦੀ ਮੂਵਮੈਂਟ ਤੁਸੀਂ ਹਿਲਾਤੀ, ਉਹਨਾਂ ਦੇ ਉੱਤੇ ਚੰਗੇ ਜਾਂ ਮਾੜੇ ਬੈਠੇ ਸੀ ਉਹ ਤੁਸੀਂ ਢਾਹ ਤੇ ਬੁਲਡੋਜ਼ਰ ਨਾਲ। ਤੁਹਾਡਾ ਪੁਲਸੀਆ ਜਾ ਕੇ ਕਹਿੰਦਾ ਹੈ ਤੁਸੀਂ 500, ਅਸੀਂ 5000 ਹਾਂ। ਇਹ ਨਹੀਂ ਨਾ ਦਈਦਾ।
ਬਿਲਕੁਲ, ਤਾਨਾਸ਼ਾਹੀ।
ਜਿਹੜੇ ਪੁਲਸੀਏ ਨੇ ਕਿਹਾ ਅਸੀਂ 5000 ਹਾਂ, ਉਹ ਪੁਲਸੀਏ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਪੰਜਾਬ 'ਚ ਟੋਟਲ ਨਫਰੀ 70,000 ਦੀ ਹੈ ਤੇ ਪੰਜਾਬ ਦੇ ਆਬਾਦੀ 3.25 ਕਰੋੜ ਹੈ।
ਨਹੀਂ, ਉਹ
ਉਹਦੇ ਵਿੱਚੋਂ ਜੇ 10 ਲੱਖ ਜੇ 5 ਲੱਖ ਬੰਦਾ ਆ ਕੇ ਸੜਕਾਂ ਤੇ ਬਹਿ ਗਿਆ ਤੇ ਉਹਦੀ ਕੀ ਕਰੂਗੀ ਉਹ?
ਜੀ,
ਇਹ ਭੁਲੇਖਾ ਉਹਨੂੰ ਵਰਦੀ 'ਚ। ਜਿਹੜਾ ਉਹਨੇ ਇਹ ਬਿਆਨ ਦਿੱਤਾ ਹੈ, ਇਹ ਬਿਆਨ ਆਪਣੇ ਆਪ 'ਚ ਗਲਤ ਹੈ ਵੀ ਅਸੀਂ 50,000 ਹਾਂ ਨਾ 5000 ਹਾਂ, ਤੁਸੀਂ 500 ਹੋ। ਇਹ ਮਿਹਣਾ ਦੇਣ ਵਾਲੀ ਗੱਲ ਹੁੰਦੀ। ਤੇ ਕਹੋ ਦੇਖੋ ਗੱਲ ਇਹ ਹੈ, ਆਰਾਮ ਨਾਲ ਗੱਲ ਕਰੀਓ ਵੀ ਦੇਖੋ ਜੀ ਗੱਲ ਇਹ ਹੈ, ਅਸੀਂ ਤੁਹਾਨੂੰ ਹਟਾਉਣਾ ਤਾਂ ਹੈਗਾ ਹੀ ਹੈਗਾ ਮੈਂ ਬਥੇਰੀਆਂ
ਜੀ। ਸਿੱਧੂ ਇੱਕ ਇਮਾਨਦਾਰ ਕਹਿੰਦੇ ਨੇ ਵੀ ਬੜੇ ਇਮਾਨਦਾਰ ਪੁਲਿਸ ਅਫਸਰ ਨੇ, ਤੁਹਾਨੂੰ ਲੱਗਦਾ ਵੀ ਪੁਲਿਸ ਦੀ ਵਰਦੀ 'ਚ ਉਹ ਇੱਕ ਡਿਕਟੇਟ ਕਰ ਰਹੇ ਸੀ ਜਿਵੇਂ ਕੱਲ ਉਹਨਾਂ ਦਾ ਬਿਆਨ ਸੀ?
ਮੈਂ ਇਮਾਨਦਾਰ ਹਾਂ, ਪਰ ਮੈਂ ਮਰੀਜ਼ ਨੂੰ ਕਹਾਂ ਦੇਖ ਬੰਦਾ ਬੰਦਾ ਨਹੀਂ ਤੇਰੀ ਲੱਤ ਕੱਟ ਦੂੰਗਾ, ਮੇਰੇ ਕੋਲ ਹੱਥ 'ਚ ਚਾਕੂ ਹੈ ਮੇਰੀ ਇਮਾਨਦਾਰੀ ਕੀ ਕਰੂਗੀ?
ਜੀ,
ਇਹਦਾ ਮਤਲਬ ਮੇਰੀ ਇਮਾਨਦਾਰੀ ਤੇ ਸ਼ੱਕ ਨਹੀਂ, ਜਾਂ ਤਾਂ ਮੇਰੀ ਅਕਲ ਹੀ ਨਹੀਂ ਹੈ ਜਾਂ ਮੈਨੂੰ ਹੰਕਾਰ ਹੈ। ਇਮਾਨਦਾਰ ਆਦਮੀ ਕੀ ਹੰਕਾਰ ਚ ਨਹੀਂ ਹੁੰਦੇ? ਇਹ ਤੁਹਾਨੂੰ ਕਿਹਨੇ ਕਹਤਾ ਵੀ ਇਮਾਨਦਾਰ ਤਾਂ ਕਈ ਵਾਰ ਜ਼ਿਆਦਾ ਹੰਕਾਰੀ ਹੁੰਦੇ ਨੇ, ਉਹ ਤਾਂ ਜ਼ਿਆਦਾ ਤੱਕ ਕਰ ਜਾਂਦੇ। ਇੱਕ ਕੋਣ ਆਇਆ ਹੁੰਦਾ ਵੀ ਮੇਰੇ ਵਰਗਾ ਤਾਂ ਦੁਨੀਆ 'ਚ ਕੋਈ ਇਮਾਨਦਾਰ ਹੀ ਨਹੀਂ, ਉਹਨੂੰ ਇਹ ਪਤਾ ਹੀ ਨਹੀਂ ਵੀ ਦੁਨੀਆ 'ਚ ਤਾਂ ਬਹੁਤ ਇਮਾਨਦਾਰ ਬੈਠੇ ਹੋਣਗੇ।
ਕਿਉਂਕਿ ਸਰ ਉਹ ਸਰ ਜਿਵੇਂ ਦੀ ਉਹਨਾਂ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਨੇ ਮਨਦੀਪ ਸਿੱਧੂ ਦੀਆਂ, ਵੀ ਉਹ ਸੋਸ਼ਲ ਮੀਡੀਆ ਸਟਾਰ ਵੀ ਨੇ, ਉਹ ਫੇਸਬੁੱਕ ਤੇ ਬੜੀਆਂ ਪੋਸਟਾਂ ਪਾਉਂਦੇ ਨੇ ਵੀ ਮੇਰੀ ਚੇਅਰ ਤੇ ਅੱਜ ਕਿਸੇ ਗਰੀਬ ਬੱਚੇ ਦਾ ਆ ਕੇ ਕੁੜੀ ਬੈਠੀ ਆ ਜਾਂ ਮੁੰਡਾ ਬੈਠਿਆ, ਮੈਂ ਉਹਨਾਂ ਨੂੰ ਸਲੂਟ ਕਰਦਾ, ਕੈਂਸਰ ਪੇਸ਼ੈਂਟਾਂ ਦੀ ਬੜੀ ਕੇਅਰ ਕਰਦੇ ਦਿਖਾਈ ਦਿੰਦੇ। ਤੁਹਾਨੂੰ ਲੱਗਦਾ ਵੀ ਇਹ ਇੱਕ ਵੈਸੇ ਏਜੰਡਾ, ਹਾਂ ਲੋਕਾਂ ਸਾਹਮਣੇ ਦਿਖਾਵਾ?
ਨਹੀਂ, ਮੈਂ ਇਹਨੂੰ ਦਿਖਾਵਾ ਤਾਂ ਨਹੀਂ ਕਹਾਂਗਾ, ਪਰ ਇਹ ਗੱਲ ਇਹ ਹੈ ਪੁਲਿਸ ਤਾਂ ਪੁਲਿਸ ਹੀ ਹੈ ਨਾ, ਸੁੱਕਾ ਹੇਜ ਮਚਾਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈਦਾ।
ਜੀ।
ਮੈਂ ਇਹ ਉਹ ਕਰਦੇ ਹੋਣਗੇ ਕਿ ਕੁਝ ਲੋਕਾਂ ਨੂੰ ਹੈਲਪ ਕਰਕੇ ਤੁਸੀਂ ਚੰਗੇ ਪੁਲਿਸ ਅਫਸਰ ਹੋ, ਇਹ ਠੀਕ ਹੈ, ਤੁਸੀਂ ਚੰਗਾ ਕੰਮ ਕਰਿਆ।
ਜੀ।
ਮੈਂ ਕਹਿੰਦਾ ਜੀ ਮੈਂ ਇਲਾਜ ਕਰਤਾ, ਦੇਖ ਲਓ ਇਹਦਾ ਗਰੀਬ ਸੀ, ਇਹਦਾ ਮੈਂ ਐਂ ਕਰਤਾ, ਇਹਦੇ ਮੈਂ ਰੈੱਡ ਕਰਾਸ ਤੋਂ ਪੈਸੇ ਦਵਾ ਕੇ ਕਰਤਾ, ਐਂ ਕਰਤਾ।
ਜੀ।
ਪਰ ਜਦ ਉੱਥੇ ਮਰੀਜ਼ ਆ ਕੇ ਮੈਨੂੰ ਕਹਿੰਦਾ ਜੀ ਆਹ ਇਲਾਜ ਠੀਕ ਨਹੀਂ ਹੋਇਆ, ਮੈਂ ਕਹਿੰਦਾ ਦੇਖ ਬੰਦਾ ਬਣ ਕੇ ਬਹਿ ਜਾ, ਨਹੀਂ ਤੈਨੂੰ ਪਤਾ ਮੇਰੇ ਕੋਲ ਸਟਾਫ ਕਿੰਨਾ ਹੈ, ਤੈਨੂੰ ਛੁੜਕ ਦੂੰਗਾ।
ਬਿਲਕੁਲ,
ਇਹ ਕੀ ਹੈ? ਪੁਲਿਸ ਦੀ ਡਿਊਟੀ ਹੋਈ ਹੈ ਨਾ, ਦੋਨੇ ਡਾਕਟਰੀ ਦੀ ਡਿਊਟੀ ਹੈ ਨਾ ਇਹੀ ਪੁਲਿਸ ਦੀ ਡਿਊਟੀ ਹੈ।
ਜੀ,
ਉਹ ਕਹਿੰਦਾ ਅਸੀਂ 5000 ਹਾਂ। ਇਹ ਆਪਣੇ ਆਪ 'ਚ ਕਿਸੇ ਜਿੱਡਾ ਮਰਜ਼ੀ ਉਹ ਇਮਾਨਦਾਰ ਪੁਲਿਸ ਅਫਸਰ ਹੈ, ਮੇਰੇ ਹਿਸਾਬ ਨਾਲ ਉਹਨੇ ਆਪਦੇ ਪੁਲਿਸ ਅਫਸਰ ਦੇ ਕਿਰਦਾਰ ਤੋਂ ਬਾਹਰ ਜਾ ਕੇ ਕਰੀ ਹੈ। ਮੈਂ ਇਹੋ ਜਿਹੇ ਪੁਲਿਸ ਅਫਸਰ ਦੇਖੇ ਨੇ, ਇਹ ਤਾਂ ਵਿਚਾਰਾ ਕੋਈ ਉਹਨਾਂ ਦਾ ਮੁਕਾਬਲਾ ਹੀ ਨਹੀਂ ਕਰ ਸਕਦੇ।
ਹਾਂ।
ਅਸੀਂ ਪਟਿਆਲੇ ਐਜੀਟੇਸ਼ਨ ਕਰੀ ਹੋਈ ਸੀ
ਜੀ,
ਤੇ ਭਗਵੰਤ ਸਿੰਘ ਸਿੱਧੂ ਦੇ ਖਿਲਾਫ ਐਜੀਟੇਸ਼ਨ ਦੀ, ਦਰਬਾਰਾ ਸਿੰਘ ਦੀ ਸਰਕਾਰ ਸੀ, ਐਸਪੀ ਹੁੰਦੇ ਉੱਥੇ, ਉਹਨਾਂ ਨੇ ਮੈਨੂੰ ਕਿਹਾ ਵੀ ਡਾਕਟਰ ਸਾਹਿਬ, ਉਹ ਬਹੁਤ ਦਿਨ ਹੋ ਗਏ ਸੀ ਚੱਲਦੀ ਨੂੰ ਮਹੀਨੇ,
ਬਿਲਕੁਲ। ਜੀ, ਹਾਂ,
ਡਾਕਟਰ ਸਾਹਿਬ ਤੁਹਾਡੀ ਨਾ ਐਜੀਟੇਸ਼ਨ ਹੁਣ ਥੱਲੇ ਜਾ ਰਹੀ ਹੈ, ਤੁਸੀਂ ਆਪੇ ਇਹਨੂੰ ਸਮੇਟ ਸਮੁੱਟ ਲਓ।
ਅੱਛਾ, ਜੀ।
ਉਹਨਾਂ ਨੇ ਨਹੀਂ ਸਾਡੇ ਇੱਥੇ 1971 ਚ ਪੁਲਿਸ ਨੇ ਟੀਅਰ ਗੈਸ ਛੱਡੇ, ਅਸੀਂ ਉਹਨਾਂ ਦੇ ਮੁੜ ਕੇ ਛੱਡਦੇ ਰਹੇ, ਸਾਡੇ ਤਾਂ ਕੋਈ ਬੰਦਾ ਨਹੀਂ ਮਾਰਿਆ, ਸਾਡੇ ਤਾਂ ਹੋਟਲਾਂ ਨੂੰ ਕੋਈ ਹੋਸਟਲਾਂ ਨੂੰ ਕੋਈ ਨਹੀਂ ਲੁੱਟਿਆ। ਉਹ ਗੱਲ ਵੱਖਰੀ ਹੈ, ਸਰਕਾਰ ਨੇ ਬੀਐਸਐਫ ਦਾ ਪਹਿਰਾ ਲਾ ਕੇ, ਸਾਡੇ ਹੋਸਟਲ ਬੰਦ ਕਰੇ।
ਜੀ।
ਸੋ ਮੈਂ ਪੁਲਿਸ ਦੇ ਬਹੁਤ ਹੀ ਅੱਛੇ ਅਜੀਤ ਸਿੰਘ ਹੁੰਦੇ ਗੁਰਦਾਸਪੁਰ, ਉਹ ਬਾਅਦ ਚ ਰਟਾਲ ਮੁਕਾਬਲੇ ਚ ਮਾਰੇ ਗਏ ਸੀ।
ਬਿਲਕੁਲ।
ਮੈਂ ਇਹੋ ਜਿਹੇ ਅੱਛੇ ਪੁਲਿਸ ਅਫਸਰ ਦੇਖੇ ਨੇ, ਇਹੋ ਜਿਹੇ ਅੱਛੇ ਪੁਲਿਸ ਸਿਪਾਹੀ। ਇੱਕ ਪੁਲਿਸ ਸਿਪਾਹੀ ਮੈਨੂੰ ਸੰਮਨ ਦੇਣ ਆਇਆ ਕਿਸੇ ਕੋਰਟ ਕੇਸ 'ਚ, ਤੁਸੀਂ ਮੰਨੋਗੇ ਰੋਟੀ ਨਾਲ ਚੱਕੀ ਫਿਰੇ ਆਪਦੀ।
ਅੱਛਾ।
ਮੈਂ ਉਹਨੂੰ ਆਖਿਆ ਕਾਕਾ ਰੋਟੀ ਖਾ ਲੈ ਦੁਬਾਰਾ, ਕਹਿੰਦਾ ਮੇਰੇ ਕੋਲ ਤਾਂ ਰੋਟੀ ਆਪਣੀ ਹੈਗੀ ਹੈ। ਮੈਂ ਕਿਹਾ ਫਿਰ? ਕਹਿੰਦਾ ਨਹੀਂ ਜੀ ਮੈਂ ਤਾਂ ਹੀ ਖਾ ਲਿਆ। ਮੈਂ ਉਹਨੂੰ ਮਜਬੂਰ ਕਰਕੇ ਸਬਜ਼ੀ ਦਹੀਂ ਮਾੜੀ ਦਿੱਤੀ, ਉਹ ਰੋਟੀ ਆਪਣੀ ਨਾਲ ਲਈ ਫਿਰਦਾ। ਇਹੋ ਜਿਹੇ ਵੀ ਹੈਗੇ ਨੇ।
ਅੱਛਾ ਗਰਗ ਸਾਹਿਬ, ਕੱਲ ਜਿਵੇਂ ਕਾਰਵਾਈ ਹੋਈ ਹੈ ਹਨਾ ਕਿਸਾਨਾਂ ਤੇ, ਜੇਲ੍ਹਾਂ 'ਚ ਸੱਟਿਆ ਗਿਆ ਕਿਸਾਨਾਂ ਨੂੰ, ਪਰ ਕਈ ਜਿਹੜੇ ਕੈਬਨਿਟ ਮਿਨਿਸਟਰ ਨੇ, ਚਾਹੇ ਕੁਲਤਾਰ ਸੰਧਵਾਂ ਜੀ ਸਪੀਕਰ ਨੇ, ਉਹ ਤੋਂ ਬਾਅਦ ਚੀਮਾ ਸਾਹਿਬ ਨੇ, ਉਹਨਾਂ ਦੇ ਬਿਆਨ ਸਾਹਮਣੇ ਆਏ ਨੇ ਵੀ ਅਸੀਂ ਤਾਂ ਕਿਸਾਨਾਂ ਨਾਲ ਆ, ਅਸੀਂ ਕਿਸਾਨਾਂ ਦਾ ਹਰ ਹੱਕ ਪੱਖ ਸੁਣਨ ਨੂੰ ਤਿਆਰ ਆ। ਪਰ ਤੁਹਾਨੂੰ ਲੱਗਦਾ ਵੀ ਜਿਵੇਂ ਦੀ ਉਹਨਾਂ ਦੀ ਕਾਰਵਾਈ ਕੀਤੀ ਹੈ ਵੀ ਉਹ ਲੱਗਦਾ ਤਾਂ ਹੈ ਨਹੀਂ ਐਵੇਂ?
ਨਹੀਂ, ਇਹਨਾਂ ਦਾ ਤਾਂ ਹਾਲ ਇਹ ਜਿਨ ਮਨ ਹੋਰ ਮੁਖ। ਕੁਲਤਾਰ ਸੰਧਵਾਂ ਤਾਂ ਇੱਕ ਪਰਿਵਾਰ ਨੂੰ, ਗੁਰਸਿੱਖ ਪਰਿਵਾਰ ਨੂੰ ਸੰਬੰਧਿਤ ਰੱਖਦੇ ਨੇ, ਉਹ ਰਾਮਗੜ੍ਹੀਏ ਤਾਂ ਪੱਕੇ ਸਿੱਖ ਹੁੰਦੇ ਨੇ ਤੇ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇਹ ਉਹਨਾਂ ਦੀ ਸਰਕਾਰ ਨਹੀਂ ਕਰਿਆ ਨਾ। ਫਿਰ ਐਂ ਕਰਨ, ਹੁਣ ਸੈਸ਼ਨ ਆ ਰਿਹਾ ਹੈ, ਉੱਥੇ ਵਿਰੋਧੀਆਂ ਦਾ ਮਤਾ ਪਾਸ ਕਰਾ ਦੇਣ ਵੀ ਸਰਕਾਰ ਨੇ ਗਲਤ ਕਰਿਆ।
ਜੀ।
ਜੇ ਇਹੀ ਗੱਲ ਹੈ ਨਾਲ ਨੇ ਆਪ ਬਿਆਨ ਦੇ ਦੇਣ ਵੀ ਬੜਾ ਮਾੜਾ ਹੋਇਆ ਕਿਸਾਨਾਂ ਨਾਲ, ਦੇ ਦੇਣ ਬਿਆਨ, ਸਪੀਕਰ ਨੂੰ ਕੋਈ ਰੋਕਦਾ? ਸੋ ਇਹ ਨਹੀਂ ਹੈ, ਇਹ ਬਿਲਕੁਲ ਗਲਤ ਹੈ। ਇਹਨਾਂ ਨੇ ਰਲ ਕੇ ਕਰਿਆ, ਇਹਨਾਂ ਦੇ ਮੰਤਰੀ ਵਿੱਚ ਸੀਗੇ। ਤੁਸੀਂ ਐਂ ਦੱਸੋ ਵੀ ਤੁਹਾਡੇ ਖਿਆਲ ਚ ਮਨਦੀਪ ਸਿੱਧੂ ਆਪੇ ਜਾ ਕੇ ਕਰ ਦੂਗੇ ਸਾਰਾ ਕੁਝ?
ਨਹੀਂ, ਬਿਲਕੁਲ ਵੀ ਨਹੀਂ ਸਰ।
ਕਿਸੇ ਨੇ ਹੁਕਮ ਦਿੱਤਾ ਨਾ?
ਉਹ ਤਾਂ ਇੱਕ ਅਫਸਰ ਨੇ।
ਗੌਰਵ ਯਾਦਵ ਨੇ ਹੁਕਮ ਦਿੱਤਾ ਨਾ? ਗੌਰਵ ਯਾਦਵ ਭਗਵੰਤ ਮਾਨ ਦੇ ਪੁੱਛੇ ਤੋਂ ਬਿਨਾਂ ਕਰ ਦੂਗਾ? ਇਹ ਕੀ ਗੱਲਾਂ ਕਰਦੇ ਨੇ ਤੁਸੀਂ ਇੰਨੇ ਸਿਆਣੇ? ਜਿਹੜਾ ਕੁਲਤਾਰ ਸਿੰਘ ਸੰਧਵਾਂ ਇਹਨਾਂ ਸਾਰਿਆਂ ਚੋਂ ਮੈਚੁਰ ਲੀਡਰ ਆ ਔਰ ਉਹਦੀ ਲੰਬੀ ਪਾਰੀ ਹੈ, ਉਹ ਐਨਜੀਓ ਚ ਕੰਮ ਕਰਦਾ, ਉਹ ਤਾਂ 25 ਸਾਲ ਦਾ ਲੀਡਰ ਹੈ, ਕੋਈ ਅੱਜ ਦਾ ਨਹੀਂ। ਉਹ ਪੇਟਾ ਪੁਰਖੀ ਲੀਡਰ ਨਹੀਂ ਬਣਿਆ, ਉਹ ਆਪਦੀ ਤਾਕਤ ਦੇ ਨਾਲ ਕੰਮ ਕਰਦਾ, ਸਰਪੰਚ ਤੋਂ ਉੱਠ ਕੇ ਆਇਆ। ਜੇ ਉਹ ਇਹੀ ਜਿਹੀਆਂ ਗੱਲਾਂ ਕਰਦਾ, ਬਾਕੀਆਂ ਦਾ ਹਾਲ ਕੀ ਹੋਊਗਾ ਜਿਨ੍ਹਾਂ ਨੂੰ ਐਂ ਨਹੀਂ ਪਤਾ ਵੀ ਲੀਡਰੀ ਹੁੰਦੀ ਕੀ ਹੈ, ਐਮਐਲਏ ਮਿਨਿਸਟਰ ਬਣ ਗਏ। ਸੋ ਇਸ ਕਰਕੇ ਇਹ ਗਲਤ ਗੱਲ ਹੈ, ਸਰਕਾਰ ਨੇ ਪੂਰੀ ਯੋਜਨਾਬੰਦੀ ਨਾਲ ਕਰਿਆ। ਹਾਂ, ਇੱਕ ਐਲੀਮੈਂਟ ਇਹ ਹੋ ਸਕਦਾ ਹੈ ਜਿਹੜਾ ਸਰਕਾਰ ਐਂ ਬਿਆਨ ਦਿੰਦੀ ਹੈ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਵੀ ਕਿਤੇ ਜਿਹੜਾ ਸ਼ੰਕਾ ਲੋਕਾਂ ਨੂੰ ਵੀ ਨਾਲ ਹੀ ਰਲ ਕੇ ਨਾ ਕਰਿਆ ਹੋਵੇ।
ਬਿਲਕੁਲ। ਹਾਂ ਸਰ, ਅੱਜ ਕਈ ਆਗੂ ਜਾਂ ਕਈ ਵਿਦਵਾਨ, ਕਈ ਲੀਡਰਾਂ ਦੇ ਵਿਚਾਰ ਸਾਹਮਣੇ ਆ ਰਹੇ ਨੇ ਵੀ ਹੋ ਸਕਦਾ ਵੀ ਗੱਟਮਿੱਟ ਹੋ ਸਕਦੀ ਹੈ, ਮਿਲੇ ਜੁਲੇ ਹੋ ਸਕਦੇ।
ਨਹੀਂ, ਆਪਾਂ ਇਹ ਨਹੀਂ ਕਹਾਂਗੇ, ਇਹ ਨਹੀਂ ਕਹਾਂਗੇ ਵੀ ਇਹ ਗਿੱਟ ਮਿੱਟ ਹੋ ਸਕਦੀ ਆ। ਮੈਂ ਨਹੀਂ ਇਹ ਗੱਲ ਮੰਨਣ ਨੂੰ ਤਿਆਰ, ਪਰ ਮੈਂ ਇਹ ਸੰਭਾਵਨਾ ਦੂਰ ਨਹੀਂ ਕਰਦਾ, ਕਿਉਂਕਿ ਖਾਸ ਕਰਕੇ ਜਦ ਸੰਧਵਾਂ ਸਾਹਿਬ ਨੇ ਇਹਨਾਂ ਨੇ ਬਿਆਨ ਦਿੱਤੇ ਨੇ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਤੇ ਤਾਂ ਮਤਲਬ ਨਾਲ ਨੇ।
ਬਿਲਕੁਲ। ਅੱਛਾ, ਭਵਿੱਖ ਵਿੱਚ ਕਿਵੇਂ ਦੇਖਦੇ ਹੋ ਸਰ ਇਹ ਅੰਦੋਲਨ ਦੀ ਰੂਪਰੇਖਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਨੇ ਜਿੰਨਾ ਮਰਜ਼ੀ ਕੁੱਟ ਲਿਆ, ਜਿੰਨਾ ਮਰਜ਼ੀ ਕਰ ਲਿਆ, ਪੰਜਾਬ ਦਾ ਇਤਿਹਾਸ ਹੈ, ਸਿੱਖੀ ਦਾ ਇਤਿਹਾਸ ਹੈ, ਬਹੁਤੀ ਸਿੱਖ ਕਿਸਾਨੀ ਹੈ, ਪੰਜਾਬ ਦਾ ਇਤਿਹਾਸ ਹੈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਦੂਣ ਸੁਭਾਏ ਹੋਏ। ਸੋ ਇਹ ਨਾ ਅੰਦੋਲਨ ਖਤਮ ਹੋਵੇ, ਨਾ ਇਹ ਕਿਸਾਨੀ ਖਤਮ ਹੋਵੇ। ਕਿਸਾਨੀ ਨੂੰ ਲੜਨਾ ਹੀ ਪੈਣਾ ਹੈ, ਕਿਉਂਕਿ ਅੱਜ ਕਿਸਾਨੀ ਦੀ ਰੋਜੀ ਰੋਟੀ ਦਾ, ਫਸਲਾਂ ਤੇ ਨਸਲਾਂ ਦਾ ਨਾਅਰਾ ਤੁਸੀਂ ਰੋਜ਼ ਹੀ ਸੁਣਦੇ ਹੋ। ਅੱਜ ਕਾਰਪੋਰੇਟ ਚਾਹੁੰਦਾ ਪੰਜਾਬ ਦੀ ਜ਼ਮੀਨ ਤੇ ਕਬਜ਼ਾ ਕਰਨਾ, ਵੱਡੇ ਵੱਡੇ ਹਾਈਵੇ ਬਣਾ ਕੇ ਕਿਸਾਨਾਂ ਨੂੰ ਉਹਦੇ ਆਪਦੇ ਮਜ਼ਦੂਰ ਬਣਾਉਣਾ ਚਾਹੁੰਦਾ ਹੈ। ਕਿਸਾਨ ਦੀ ਲੜਾਈ ਆਪਦੀ ਇੱਜ਼ਤ ਦੀ, ਅਸਮਤ ਦੀ, ਇਹ ਲੜਾਈ ਚੱਲੇਗੀ।
ਸੋ ਧੰਨਵਾਦ ਡਾਕਟਰ ਸਾਹਿਬ, ਅਸੀਂ ਵੀ ਉਮੀਦ ਕਰਦੇ ਹਾਂ ਵੀ ਜਿਹੜੇ ਇਹ ਮਸਲੇ ਨੇ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਵਿੱਚ ਖੜੇ ਹੋਏ ਨੇ, ਉਹ ਹੱਲ ਹੋਣ। Thank you.
ਸ਼ੁਕਰੀਆ।